ਲੈ ਮਿੱਤਰੋ, ਅੱਜ ਆਪਾਂ ਆਏਗੇ ਮਾਨਸਾ ਦੀ ਮੰਡੀ ਤੇ, ਤੇ ਤੁਹਾਨੂੰ ਦਿਖਾਵਾਂਗੇ ਮੱਝਾਂ ਬਹੁਤ ਵਧੀਆ ਵਧੀਆ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜੇ ਕਿਸੇ ਮੇਰੇ ਭਰਾ ਨੇ ਘਰੇ ਵੀਡੀਓ ਬਣਵਾਉਣੀ ਹੋਵੇ, ਆਪਣਾ ਨੰਬਰ ਨੋਟ ਕਰ ਲਓ, ਸਤਾਨਵੇਂ ਸੱਤ ਨੜਿਨਵੇਂ ਅਠਤਾਲੀ ਅਠਤਾਲੀ ਦੋ, ਤੇ ਨਾਮ ਮੇਰਾ ਧਰਮਿੰਦਰ ਸਿੰਘ ਚਹਿਲ ਹੈਗਾ। ਤੇ ਅੱਜ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਮੱਝਾਂ ਬਹੁਤ ਵਧੀਆ ਵਧੀਆ। ਲੈ ਮਿੱਤਰੋ, ਤੁਹਾਨੂੰ ਮਾਨਸਾ ਮੰਡੀ ਤੇ ਖੜੇ ਆਂਗੇ, ਮੱਝ ਦਿਖਾਉਣ ਲੱਗੇ ਆਂਗੇ।
ਬੰਨੀ ਓ ਸਦੀਕ
ਮੋਕ ਲੱਗ ਰਹੀ ਆ ਗੱਲ ਕਰ। ਦੇਖੋ ਬਈ ਨਾਲਾਂ ਲੇਵੇ ਦੀਆਂ।
ਵੇਚਣ ਵਾਲੀ ਆ, ਬਾਹਲੀ ਚੰਗੀ ਆ, ਪੰਦਰਾਂ ਲੀਟਰ ਦੁੱਧ ਹੈ। ਤੂੰ ਤਾਂ ਬਹੁਤ ਕੁਛ ਕਹਿਣਾ, ਤੇਰਾ ਵੀ ਹੱਕ ਆ ਕਹਿਣ ਦਾ, ਪੰਜ ਪੰਜ ਹਜ਼ਾਰ ਦਾ। ਦੱਸ।
ਲੈ ਮਿੱਤਰੋ, ਆ ਮੱਝ ਦੀ ਤੁਹਾਨੂੰ ਡਿਟੇਲ ਪੁੱਛ ਕੇ ਦੱਸਦੇ। ਸਤਿ ਸ੍ਰੀ ਅਕਾਲ ਬਾਈ, ਕੀ ਨਾਮ ਹੈ ਬਾਈ?
ਸਤਿ ਸ਼੍ਰੀ ਅਕਾਲ ਜੀ। ਗੁਰਮੀਤ ਸਿੰਘ ਬਾਈ।
ਅੱਛਾ, ਕਿੰਨੇ ਨਗ ਲੈ ਕੇ ਆਏ ਬਾਈ?
ਤਿੰਨ ਨਾਗ ਨੇ ਬਾਈ।
ਅੱਛਾ, ਤੇ ਇਹਦੀ ਕੀ ਡਿਟੇਲ ਆ ਬਾਈ? ਕਿੰਨੇ ਸੂਏ ਆ?
ਇਹਦੀ ਬਾਈ ਤੀਜਾ ਸੂਆ।
ਕਿੰਨੇ ਸੂਏ ਆ? ਤੀਜਾ ਸੂਆ।
ਹਾਂ,
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਬਾਈ ਇਹਨੂੰ ਬਾਰਾਂ ਤੇਰਾਂ ਦਿਨ, ਪੰਦਰਾਂ ਹੋ ਗਏ ਹੁਣ ਤਾਂ।
ਬਾਰਾਂ ਤੇਰਾਂ ਦਿਨ। ਮੈਂ ਕਰ ਕੱਟਾ ਕੀ ਕੱਟੀ
ਇੰਨਾ ਨਹੀਂ ਦੇਖਿਆ ਸੀ ਬੂਥ ਚੱਕ ਕੇ ਵੀ ਕੱਟਾ ਹੈ ਕੱਟੀ ਹੈ।
ਦੇਖੀ ਮਾੜਾ ਜਿਹਾ। ਮਗਰ ਇਹਦੇ ਮਿੱਤਰੋ, ਮਗਰ ਕੱਟਾ ਇਹਦੇ।
ਕੱਟਾ ਹੈ। ਹੂੰ
ਦੁੱਧ ਕਿੰਨਾ ਬਈ ਇਸ ਟਾਈਮ?
ਦੁੱਧ ਪੰਦਰਾਂ ਕਿਲੋ ਬਾਈ, ਬਾਰਾਂ ਚ ਬਾਈ ਚ ਆਉਂਦਾ।
ਦੁੱਧ ਪੰਦਰਾਂ ਲੀਟਰ। ਠੀਕ ਆ।
ਇੱਕ ਦਸ ਬਾਈ
ਲੈ ਮਿੱਤਰੋ, ਪੰਦਰਾਂ ਲੀਟਰ ਦੁੱਧ ਆ, ਮਗਰ ਹੈਗਾ ਕੱਟਾ। ਮੁੱਲ ਕਿੰਨਾ ਕਰਦਾ?
ਮੁੱਲ ਇੱਕ ਵੀ
ਇੱਕ ਲੱਖ ਵੀਹ ਹਜ਼ਾਰ ਰੁਪਇਆ ਬਾਈ ਮੁੱਲ ਕਰਦਾ। ਤੇ ਹੁਣ ਆਪਾਂ ਗੱਲ ਕਰਦੇ ਆ ਇਹਦੀ ਬਾਈ, ਇਹਦੀ ਡਿਟੇਲ ਦੱਸ ਬਾਈ।
ਇਹ ਵੀ ਤੀਜਾ ਸੂਆ।
ਇਹ ਵੀ ਤੀਜਾ ਸੂਆ, ਤੇ ਇਹਦੇ ਮਗਰ ਬਾਈ, ਮਗਰ ਇਹਦੇ ਵੀ ਕੱਟਾ ਗਾ।
ਹਾਂ, ਮਗਰ ਇਹਦੇ ਵੀ ਕੱਟਾ ਹੈ।
ਤੇ ਦੁੱਧ ਬਾਈ ਇਹ
ਹੂੰ ਦੁੱਧ ਇਹਦੇ ਥੱਲੇ ਵੀ ਹੈਗਾ ਬਾਰਾਂ ਤੋਂ ਬਾਹਰ।
ਬਾਰਾਂ ਤੋਂ ਬਾਹਰ।
ਹੂੰ ਵੀਹ
ਇਹਦਾ ਮੁੱਲ ਕਿੰਨਾ ਕਰਦਾ? ਵੀਹ, ਇੱਕ ਲੱਖ ਵੀਹ।
ਹੂੰ
ਚਵਾਈ ਚਬੂਈ ਦੀਆਂ ਓਕੇ ਨੇ ਦੋਨੇ?
ਮਹਾ ਇੱਕ ਨੰਬਰ ਯਾਰ, ਉੱਠਦੇ ਹੀ ਨਹੀਂ ਬੰਦਾ ਥੱਲਿਓਂ।
ਠੀਕ ਆ। ਉਹਦੀ ਦੱਸ ਪਰਾਲੀ ਦੀ ਬਾਈ ਡਿਟੇਲ ਆ।
ਪਹਿਲੀ ਵਾਰ ਤਾਂ ਵਗ ਲੈਣਾ ਫਿਰ ਕਟਾਉਂਗੇ ਤਾਂ ਹੈਗੀ।
ਲੈ ਲੈ ਮਿੱਤਰੋ, ਥਣ ਲੇਵਾ ਚੈੱਕ ਕਰ ਲਓ। ਮੋੜਦਾ ਬਾਈ, ਮੋੜਦਾ। ਸਾਰੀ ਪੁੱਛਦੇ ਆ ਬਾਈ ਤੋਂ ਡਿਟੇਲ ਇਹਦੀ ਵੀ ਆਪਾਂ। ਇਹ ਕਿੰਨੇ ਸੂਏ ਆ ਬਾਈ?
ਇਹ ਬਾਈ ਦੂਜਾ ਸੂਆ, ਮਗਰ ਕੱਟੀ ਹੈ।
ਇਹ ਦੂਜਾ ਸੂਆ, ਮਗਰ ਇਹਦੇ ਕੱਟੀ ਆ।
ਉਹਦਾ ਨਹੀਂ ਕਰਦੇ
ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
ਹੈ।
ਦੁੱਧ
ਦੁੱਧ ਇਹਦੇ ਥੱਲੇ ਬਾਈ ਡੱਬਿਆ ਦਸ ਹੈ, ਤੂੰ ਚੌਦਾਂ ਵੀ ਕਹਿ ਦੇਂਗੀ ਕਹੋਣਾ ਕਿਸੇ ਨੇ।
ਠੀਕ ਠੀਕ ਆ।
ਹਾਂ
ਮੰਡੀ ਵਾਲਾ ਚੌਦਾਂ ਗਾ, ਘਰ ਵਾਲਾ ਦਸ ਆ।
ਹਾਂ, ਮੰਡੀ ਆ ਚੌਦਾਂ। ਹਾਂ,
ਠੀਕ ਆ। ਇਹਦੇ ਮਗਰ ਮਗਰ ਕੱਟੀ।
ਮਗਰ ਕੱਟੀ।
ਇਹਦਾ ਮੁੱਲ ਕਿੰਨਾ?
ਹੂੰ ਮੁੱਲ ਇਹਦਾ ਇੱਕ ਦਸ ਹੈ।
ਇੱਕ ਲੱਖ ਦਸ ਹਜ਼ਾਰ ਰੁਪਇਆ ਬਾਈ ਮੁੱਲ ਕਰਦਾ ਗਾ। ਬਾਕੀ ਸਾਰੀਆਂ ਚ ਮੌਕੇ ਥੋੜੀ ਥੋੜੀ ਮਾਨਤਾਨ ਹੋ ਜਾਊਗਾ। ਤੇ ਗੁਰਮੀਤ ਬਾਈ ਦਾ ਨਾਂ ਗਾ। ਪਿੰਡ ਕਿਹੜਾ ਆਪਣਾ?
ਮੈਂ ਠੂਠਿਆਂ ਬਾਈ।
ਠੂਠਿਆਂ ਵਾਲੀ। ਠੀਕ ਆ ਬਾਈ, ਠੀਕ ਆ। ਓਕੇ ਬਾਈ।
ਲੈ ਮਿੱਤਰੋ, ਮਾਨਸਾ ਮੰਡੀ ਤੇ ਖੜੇ ਆਂਗੇ ਤੇ ਬਾਈ ਲੈ ਕੇ ਆਇਆਗਾ ਚਾਰ ਨਗ, ਤੇ ਕਰਦੇ ਆਂਗੇ ਆਪਾਂ ਬਾਈ ਨਾਲ ਗੱਲਬਾਤ।
ਹੈਂ?
ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਬਲਕਾਰ ਬਾਈ।
ਅੱਛਾ, ਪਿੰਡ ਬਾਈ ਆਪਣਾ?
ਲੌਂਗੋਵਾਲ ਬਾਈ।
ਪਿੰਡ ਬਾਈ ਦਾ ਲੌਂਗੋਵਾਲ ਗਾ। ਤੇ ਮਿੱਤਰੋ, ਤੁਹਾਨੂੰ ਮੱਝ ਦਿਖਾਉਣ ਲੱਗੇ ਆਂਗੇ। ਪਹਿਲਾਂ ਤੁਸੀਂ ਲੇਵਾ ਚੈੱਕ ਕਰ ਲਓ ਮੱਝ ਦਾ, ਪੂਰਾ ਪੂਰਾ ਨਾੜਾਂ ਵਾਲਾ ਲੇਵਾ ਗਾ।
ਦੁੱਧ ਵਾਲੀ ਆ ਪੂਰੀ ਜਮਾ ਐਨ।
ਦੇਖੋ ਬਈ, ਪੂਰੀ ਦੁੱਧ ਵਾਲੀ ਮੈਂਸ ਆ, ਜਿਵੇਂ ਆਪਾਂ ਦੁੱਧ ਵਾਲੀ ਕਹਿੰਦੇ ਹੁੰਦੇ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਛੇ ਦਿਨ ਹੋ ਗਏ ਬਾਈ।
ਇਹਨੂੰ ਛੇ ਦਿਨ ਹੋ ਗਏ ਸੂਈ ਨੂੰ। ਤੇ ਮਗਰ ਹੈਗਾ ਕੱਟਾ, ਹਨਾ ਬਾਈ?
ਦੁੱਧ ਇਸ ਟਾਈਮ ਬਾਰਾਂ ਕਿਲੋ ਇਹ ਥੱਲੇ ਘੱਟਾ। ਹਾਂ ਬਾਈ।
ਮਗਰ ਇਹਦੇ ਹੈਗਾ ਮਿੱਤਰੋ ਕੱਟਾ। ਤੇ ਬਾਈ ਦੁੱਧ ਬਾਈ ਇਹਦੇ ਹਲੇ ਕਿੰਨਾ?
ਹੁਣ ਬਾਰਾਂ ਲੀਟਰ ਆ ਜੀ।
ਬਾਰਾਂ ਲੀਟਰ ਦੁੱਧ ਹੈਗਾ।
ਹਾਂ, ਇੱਥੋਂ ਦਿਖਾ ਦੇ ਬਾਈ ਸਰ।
ਹੂੰ ਹੂੰ ਲੈ ਮਿੱਤਰੋ, ਸਮਾਰ ਕੇ ਚੈੱਕ ਕਰ ਲਓ, ਬਾਰਾਂ ਲੀਟਰ ਬਾਈ ਕੋਲ ਮੱਝ ਥੱਲੇ ਦੁੱਧ ਹੈਗਾ।
ਭਵਾਨੀ ਤੋਂ ਆਈ ਹੋਈ ਆ, ਹਰਿਆਣੇ ਚੋਂ ਪਿਓਰ।
ਅੱਛਾ, ਹਾਂ ਪਿਓਰ ਆ ਗਈ, ਪੂੰਛ ਵੀ ਜਮਾ ਕਾਲੀ ਆ। ਮਗਰ ਕੱਟਾ ਕਿਸੇ ਟੀਕੇ ਦਾ ਕੀ ਕਿਵੇਂ?
ਇਹ ਸਾਂਭਦੇ ਹੀ ਆ ਪਿੰਡੋਂ।
ਅੱਛਾ ਅੱਛਾ, ਠੀਕ ਆ। ਮੁੱਲ ਕਿੰਨਾ ਕਰਦਾ ਬਾਈ ਇਹਦਾ?
ਮੁੱਲ ਇਹਦਾ ਬਾਈ ਦੋ ਘੱਟ ਨੱਬੇ।
ਦੋ ਲੱਖ
ਨਾ, ਦੋ ਘੱਟ ਨੱਬੇ, ਨੱਬੇ ਹਜ਼ਾਰ ਚੋਂ ਦੋ ਹਜ਼ਾਰ ਛੱਡਾਂਗੇ।
ਠੀਕ ਆ, ਸਮਝ ਗਈ ਗੱਲ। ਚਵਾਈ ਚਬੂਈ ਜਮਾ ਓਕੇ ਆ?
ਜਮਾ ਐਨ ਓਕੇ ਆ ਬਾਈ।
ਠੀਕ ਹੈ, ਜੇ ਮਤਲਬ ਕਿਸੇ ਨੇ ਘਰੇ ਲੈ ਕੇ ਜਾਣੀ ਆ ਲਾਂਬਾ ਲੂੰਬਾ।
ਘਰ ਵਾਸਤੇ ਆ ਬਾਈ, ਕੋਈ ਲਾਂਭਾ ਨਹੀਂ ਹੈਗਾ।
ਠੀਕ ਆ। ਤੇ ਇਹਦੀ ਬਈ ਕੀ ਡਿਟੇਲ ਆ ਗਈ? ਇਹ ਕਿਵੇਂ ਸੂਆ?
ਇਹ ਬਾਈ ਆਪਣੇ ਘਰ ਦੀ ਝੋਟੀ ਹੈਗੀ।
ਠੀਕ ਹੈ।
ਹਾਂ, ਇਹ ਆ ਗਈ ਹੁਣ ਦੂਜੇ ਸੂਏ ਸੂਗੀ।
ਅੱਛਾ, ਦੂਜੇ ਸੂਏ ਸੂਣਾ ਇਹਨੇ।
ਹਾਂ, ਪਹਿਲੇ ਲੀਟਰ ਅ, ਪਹਿਲੇ ਆ ਸੂਏ ਨੇ ਦਿੱਤਾ ਗਿਆਰਾਂ ਲੀਟਰ।
ਤੇ ਗਿਆਰਾਂ ਲੀਟਰ। ਤੇ ਮਿੱਤਰੋ, ਸਿੰਗ ਕੁਆਲਿਟੀ ਚੈੱਕ ਕਰ ਲਓ, ਗਿਆਰਾਂ ਲੀਟਰ ਪਹਿਲੇ ਸੂਏ ਦਿੱਤਾ, ਐਤਕੀ ਬਈ ਹੈਗੀ ਆ ਤੇਰਾਂ ਦੀ ਆਸ।
ਐਤਕੀ ਵਾਧੇ ਨੂੰ ਹੀ ਹੈ, ਘਾਟੇ ਨੂੰ ਨਹੀਂ ਹੈ।
ਠੀਕ ਆ। ਕਿੰਨੇ ਦਿਨ ਰਹਿ ਗਏ ਤੇ ਬਈ?
ਇਹ ਯਾਰ ਰਹਿੰਦੇ ਹੋਣੇ ਹਾਲੇ ਦਸ ਪੰਦਰਾਂ ਦਿਨ ਪਏ ਨੇ।
ਪੰਦਰਾਂ ਦਿਨਾਂ ਦੀ ਕੱਚੀ ਹੈ। ਠੀਕ ਆ।
ਰੋਕ।
ਲੈ ਮਿੱਤਰੋ, ਪੰਦਰਾਂ ਦਿਨ ਰਹਿ ਗਏ ਤੇ ਸੂਣ ਦੇ। ਤੇ ਬਈ ਇਹਦਾ ਮੁੱਲ ਕਿੰਨਾ ਕਰਦਾ?
ਮੁੱਲ ਇਹਦਾ ਲੱਖ ਰੁਪਈਆ ਬਾਈ।
ਪੂਰਾ ਲੱਖ ਆ।
ਪੂਰਾ ਲੱਖ।
ਠੀਕ ਆ। ਤੇ ਜੇ ਬਈ ਇਹਦੀ ਗੱਲ ਕਰੀਏ, ਇਹ ਕਿਵੇਂ ਸੂਏ ਆ?
ਇਹਨੇ ਵੀ ਦੂਜੇ ਸੂਣਾ ਗਾ।
ਦੂਜੇ ਸੂਣਾਗਾ। ਤੇ ਲੈ ਮਿੱਤਰੋ,
ਇਸ ਲਈ ਤੇਰਾਂ ਲੀਟਰ ਚੋਇਆਗਾ ਪਹਿਲੇ ਸੂਏ।
ਤੇਰਾਂ ਲੀਟਰ ਦੁੱਧ ਆ।
ਹਾਂ।
ਠੀਕ ਆ। ਚਬਾਈ ਚਬੂਈ ਦੀਆਂ ਓਕੇ ਨੇ ਸਾਰੀਆਂ ਮੱਝਾਂ?
ਜਮਾ ਐਨ ਓਕੇ ਨੇ ਬਾਈ, ਘਰੇ ਚੋ ਕੇ ਲੈ ਜਾਣ ਚਾਹੇ ਜੇ।
ਠੀਕ ਆ। ਇਹਦੇ ਕਿੰਨੇ ਦਿਨ ਰਹਿ ਗਏ ਬਾਈ?
ਇਹਦਾ ਰਹਿ ਗਿਆ ਹਫਤਾ ਪੂਰਾ।
ਲੈ ਵੀ ਮਿੱਤਰੋ, ਇਹਦਾ ਰਹਿ ਗਿਆ ਹਫਤਾ। ਇਹਦਾ ਬਈ ਮੁੱਲ ਕਿੰਨਾ ਕਰਦਾ?
ਇਹਦਾ ਲੱਖ ਰੁਪਈਆ ਬਾਈ।
ਇਹਦਾ ਵੀ ਲੱਖ ਰੁਪਈਆ।
ਹਾਂਜੀ।
ਠੀਕ ਆ। ਤੇ ਬਈ ਆਹ ਜਿਹੜੀ ਬੈੜ ਆ, ਕਿਹੜੀ ਕਿਹੜੀ ਨਸਲ ਕਿਹੜੀ ਆ ਇਹ?
ਤੇ H F pure.
Pure H F ਆ। ਠੀਕ ਆ ਬਾਈ, ਲੇਵਾ ਲੂਵਾ ਚੈੱਕ ਕਰ ਲਓ ਬਾਈ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਇਹਨੂੰ ਵੀ ਬਾਈ।
ਹਫਤਾ। ਠੀਕ ਆ। ਇਸ ਟਾਈਮ ਬਾਈ ਦੁੱਧ ਕਿੰਨਾ ਇਹਦੇ ਥੱਲੇ?
ਇਸ ਲਈ ਪੰਦਰਾਂ ਕਿਲੋ ਆ ਵੀਰੇ।
ਪੰਦਰਾਂ ਕਿਲੋ। ਕਿਵੇਂ ਸੂਆ ਇਹ?
ਇਹ ਤੀਜੇ।
ਇਹ ਤੀਜੇ ਸੂਏ ਆ।
ਹਾਂਜੀ।
ਠੀਕ ਆ। ਬਈ ਇਹਦਾ ਮੁੱਲ?
ਇਹਦਾ ਮੁੱਲ ਬਾਈ ਕਰਦੇ ਆ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਰੁਪਇਆ। ਠੀਕ ਆ। ਮਗਰ ਇਹਦੇ ਬਈ ਬੱਚੀ ਆ?
ਬੱਸਾ ਹੈਗਾ ਬਾਈ ਬਸ।
ਮਗਰ ਇਹਦੇ ਬੱਚਾ ਬਾਈ। ਤੇ ਬਾਈ ਦਾ ਨਾਮ ਹੈਗਾ, ਕੀ ਨਾਮ ਦੱਸੇ?
ਬਲਕਾਰ ਬਾਈ।
ਬਲਕਾਰ। ਤੇ ਪਿੰਡ ਹੈਗਾ ਲੌਂਗੋਵਾਲ।
ਬੱਚਾ ਚੈੱਕ ਕਰ ਲਓ ਬਾਈ ਤੁਸੀਂ। ਬਾਕੀ ਸਾਰੀਆਂ ਮੱਝਾਂ ਬਾਈ ਘਰੇ ਰੱਖਣ ਵਾਲੀਆਂ ਨੇਗੀਆਂ, ਕੋਈ ਮਤਲਬ ਬਾਈ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਵੀ।
ਘਰ ਦੀ ਨੇ ਸਾਰੀਆਂ, ਆਪਣੇ ਕੋਈ ਮੁੱਲ ਦੀ ਨਹੀਂ, ਕੁਛ ਨਹੀਂ ਹੈਗਾ।
ਮੱਝਾਂ ਸਾਰੀਆਂ ਘਰ ਵਾਲੀਆਂ ਹੀ ਨੇਗੀਆਂ, ਘਰੇ ਰੱਖਣ ਵਾਲੀਆਂ ਨੇ। ਸਾਰੀਆਂ ਮੱਝਾਂ ਬਾਈ ਵਧੀਆ ਨੇਗੀਆਂ, ਚੈੱਕ ਕਰ ਲਓ ਸਾਰੀਆਂ ਮੱਝਾਂ। ਲੈ ਮਿੱਤਰੋ, ਮਾਨਸਾ ਮੰਡੀ ਤੇ ਖੜੇ ਆਂਗੇ ਤੇ ਤੁਹਾਨੂੰ ਦਿਖਾਉਣ ਲੱਗਿਆਂਗੇ ਮੱਝ ਤੇ ਕਰ ਦਿਆਂਗੇ ਬਾਈ ਨਾਲ ਗੱਲਬਾਤ। ਉਹਨਾਂ ਦੀ ਲੇਵਾ ਚੈੱਕ ਕਰ ਲਓ, ਥਾਣ ਚੈੱਕ ਕਰ ਲਓ ਬਾਈ।
ਇਧਰੋਂ।
ਮਾੜਾ ਥੋੜੀ ਦੇਖੋ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜਗਤਾਰ ਸਿੰਘ ਨਾਮ।
ਅੱਛਾ, ਕਹਿ ਨਗ ਲੈ ਕੇ ਆਇਆ ਬਾਈ?
ਇੱਕੋ ਹੀ ਆ ਬਾਈ ਆਹੀ।
ਅੱਛਾ, ਕਿੰਨੇ ਸੂਆ ਬਾਈ ਇਹ?
ਦੂਜਾ ਸੂਆ ਸੂਈ ਆ ਬਾਈ ਹੁਣ।
ਦੂਜਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਸੂਈ ਨੂੰ ਹੋ ਗਏ ਬਾਈ ਬਾਰਾਂ ਦਿਨਾਂ ਚ।
ਅੱਜ ਬਾਰਾਂ ਦਿਨ।
ਹਾਂ ਬਾਈ ਹਾਂ, ਕੱਟੀ ਆ ਬਾਈ।
ਮਗਰ ਬਾਈ ਇਹਦੇ? ਮਗਰ ਇੱਧਰ ਕੱਟੀ ਹੈਗੀ।
ਹਾਂ ਬਾਈ ਹਾਂ।
ਤੇ ਬਾਈ ਦੁੱਧ ਕਿੰਨਾ ਇਸ ਟਾਈਮ ਬਾਈ?
ਦੁੱਧ ਬਾਈ ਕਹੇ ਨੂੰ ਤਾਂ ਕਿੰਨੀ ਕਹਿ ਲਾਊਂ, ਗਿਆਰਾਂ ਕਿਲੋ ਆ ਬਾਈ ਕੰਡੇ ਵਾਲਾ।
ਅੱਛਾ, ਗਿਆਰਾਂ ਕਿੱਲੋ।
ਹਾਂ ਬਾਈ।
ਠੀਕ। ਮੁੱਲ ਕਿੰਨਾ ਕਰਦਾ ਬਾਈ?
ਮੁੱਲ ਕਿੰਨੇ ਹੀ ਕਰਾ ਲਾ ਯਾਰ, ਪਚਾਸੀ ਹਜ਼ਾਰ ਦੀ ਦੇ ਦਾਂਗੇ ਬਾਈ, ਜਿਵੇਂ ਇੱਕੋ ਹੀ ਗੱਲ।
ਠੀਕ ਆ, ਠੀਕ ਆ, ਠੀਕ ਆ।
ਹੂੰ।
ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਛੱਡ ਦਾਂਗੇ, ਤੁਸੀਂ ਚੈੱਕ ਕਰ ਲਓ ਬਾਈ।
ਕੱਦ ਕਾਠ ਬਹੁਤ ਆ ਬਾਈ ਝੋਟੀ ਦਾ, ਥੋੜੀ ਫਿੱਕੀ ਫਿੱਕੀ ਜ਼ਰੂਰ ਆ।
ਹਾਂ, ਕੱਦ ਕਾਠ ਪੂਰਾ ਗਾ। ਹਾਂ, ਥੋੜੀ ਖੁਰਾਕ ਘੱਟ ਆ।
ਹਾਂ ਬਾਈ ਹਾਂ।
ਚਵਾਈ ਚਬੂਈ ਦੀ ਓਕੇ ਬਾਈ?
ਚਵਾਈ ਚ ਕੋਈ ਓਕੇ ਬਾਈ, ਜਮਾ ਪੋਲੀ ਧਾਰਾ ਚੀਚੀ ਵਰਗੀ ਪੈਂਦੀ ਆ ਯਾਰ। ਚਾਹੇ ਕੋਈ ਘਰਾਂ ਚੋ ਕੇ ਦੋ ਡੰਗ ਲਿਜਾ ਸਕਦਾ ਯਾਰ ਬਾਈ, ਕੋਈ ਚੱਕਰ ਨਹੀਂ ਗਾ।
ਠੀਕ ਆ। ਕਿਹੜਾ ਪਿੰਡ ਆ?
ਪਿੰਡ ਚ ਖੇਪਲਾ ਬਾਈ, ਜ਼ਿਲ੍ਹਾ ਸੰਗਰੂਰ, ਸੁਨਾਮ ਕੋਲ ਬਾਈ।
ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂਜੀ ਹਾਂ।
ਲੈ ਮਿੱਤਰੋ, ਬਾਈ ਨੇ ਇੰਨੀ ਗਾਰੰਟੀ ਦੇ ਦਿੱਤੀ ਬਾਈ, ਕਹਿੰਦਾ ਭਾਵੇਂ ਦੋ ਡੰਗ ਘਰੇ ਚੋ ਕੇ ਵਗ ਜੇ।
ਹਾਂ ਬਾਈ ਹਾਂ, ਕੋਈ ਚੱਕਰ ਨਹੀਂ, ਕਰੂਆ ਬਾਈ ਆਪਣੀ ਕਿਹੜਾ ਵਪਾਰ ਬੂਰ ਦੀ ਆ ਬਾਈ।
ਹੈਂ, ਹਾਂ, ਬ- ਤਾਂ ਠੀਕ ਆ ਗੱਲ।
ਹਾਂ
ਜੇ ਪਾਰ ਹੁੰਦਾ ਫਿਰ ਉਧਰ ਖੜੀ ਹੁੰਦੀ ਤਾਂ ਅਗਲੇ ਖਾਸੀਆਂ ਲਿਆਉਂਦਾ ਹੈਗਾ ਵਪਾਰੀ ਤਾਂ।
ਹਾਂ ਬਾਈ। ਹਾਂ ਹਾਂ, ਇੱਕੋ ਹੀ ਆ ਬਾਈ ਆਪਣੀ ਤਾਂ।
ਹਾਂ, ਘਰ ਦੀ ਮੱਝ ਆ ਬਾਈ, ਬਾਈ ਪੂਰੀ ਗਾਰੰਟੀ ਲੈਂਦਾ ਗਾ।
ਹਾਂ ਬਾਈ, ਗਰੰਟੀ ਆ, ਕੋਈ ਚੱਕਰ ਨਹੀਂ, ਸਾਰੇ ਕਾਹੇ ਦੀ ਯਾਰ।
ਠੀਕ,
ਘਰੋਂ ਦੋ ਡੰਗ ਤਿੰਨ ਡੰਗ ਕਰਨੇ ਬਾਅਦ ਚੋ ਕੇ ਲਿਆਵੇ ਬਾਈ ਆਪਣੀ।
ਤਸੱਲੀ ਨਾਲ ਲੈ ਜਾ ਆਪਦਾ।
ਹਾਂ ਬਾਈ ਹਾਂ।
ਬਾਕੀ ਤਾਂ ਦੋ ਡੰਗ 'ਚ ਹੀ ਪਤਾ ਲੱਗ ਜਾਂਦਾ ਗਾ ਚੋਣ ਵਾਲਾ ਦਾ, ਜਿਹਨੇ ਲੈਣੀ ਨਹੀਂ ਉਹਦਾ ਭਾਵੇਂ ਦਸ ਵਾਰੀ ਚੋਲੇ।
ਹਾਂ ਬਾਈ ਹਾਂ ਹਾਂ ਹਾਂ, ਦੋ ਡੰਗ ਜੀ ਪਤਾ ਲੱਗ ਜਾਂਦਾ ਪਸ਼ੂ ਦਾ ਤਾਂ। ਹਾਂ ਬਾਈ ਹਾਂ, ਉਹਦਾ ਜਦੀ ਦਸ ਬਾਰੀ ਚੋ ਉੱਠੀ ਆ ਬਾਈ।
ਹਾਂ, ਠੀਕ ਆ ਬਾਈ।
ਹਾਂ ਬਾਈ।
ਲੈ ਮਿੱਤਰੋ, ਮਾਨਸਾ ਦੀ ਮੰਡੀ ਤੇ ਖੜੇ ਆਂਗੇ ਤੇ ਤੁਹਾਨੂੰ ਦਿਖਾਉਣ ਲੱਗਿਆ ਇੱਕ ਬੈੜ ਤੇ ਇੱਕ ਦਿਖਾਉਣ ਲੱਗਿਆ ਮੱਝ ਪੂਰੀ ਟੌਪ ਦੀ ਬਾਈ। ਥਣ ਕੁਆਲਿਟੀ ਚੈੱਕ ਕਰ ਲਓ ਤੁਸੀਂ, ਬਾਕੀ ਸੰਗਾ ਸੁੰਗਾ ਹੀ ਚੈੱਕ ਕਰ ਲਓ। ਤੇ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਮਲਕੀਤ ਸਿੰਘ।
ਅੱਛਾ ਜੀ, ਪਿੰਡ ਕਿਹੜਾ ਜੀ?
ਭਾਈ ਬਖਤੌਰ ਜੀ।
ਅੱਛਾ, ਕਹਿ ਨਗ ਲੈ ਕੇ ਆਏ ਜੀ?
ਲੈ ਕੇ ਤਾਂ ਛੀ ਨਾਗ ਆਏ ਜੀ, ਦੋ ਆ ਖੜੇ ਆ, ਚਾਰ ਉਧਰ ਖੜੇ ਆ ਜੀ।
ਠੀਕ ਆ ਜੀ, ਠੀਕ ਆ। ਕਿੰਨੇ ਸੂਏ ਜੀ ਇਹ?
ਦੂਜੇ ਸੂਏ ਆ ਜੀ।
ਦੂਜੇ ਸੂਏ ਸੂਈ ਹੋਈ ਆ। ਮਗਰ ਇਹਦੇ ਕੀ ਹੈ ਜੀ?
ਕੱਟਾ ਜੀ। ਤੂੰ ਬੋਲ ਗਾ ਜਾ ਕੇ।
ਮਗਰ ਇਹਦੇ ਕੱਟਾ ਗਾ। ਇਸ ਟਾਈਮ ਦੁੱਧ ਕਿੰਨਾ ਜੀ ਇਹਦੇ ਹਲੇ? ਚੌਦਾਂ ਕਿਲੋ। ਮਾੜੀ ਤੋੜ ਕੇ ਦਿਖਾਓ।
ਆ ਲੈ ਜਾ ਤੂੰ।
ਲੈ ਮਿੱਤਰੋ, ਉੱਚੇ ਕੱਦ ਕਾਠ ਵਾਲੀ ਮੱਝ ਹੈਗੀ। ਬਾਕੀ ਚੌਦਾਂ ਕਿਲੋ ਦੁੱਧ ਆ ਬਾਈ, ਪਤਾ ਵੀ ਲੱਗਦਾ ਤੇ ਹੈਗਾ ਵੀ ਆ ਦੁੱਧ। ਬਾਕੀ ਹੋਰ ਡਿਟੇਲ ਆਪਾਂ ਪੁੱਛਦੇ ਆਂਗੇ। ਚਬਾਈ ਚਬੂਈ ਦੀ ਕਿਵੇਂ ਬਾਬਾ ਜੀ?
ਓਕੇ ਆ ਜੀ ਜਮਾ ਸੌ ਨੰਬਰ।
ਚਾਹੇ ਜਵਾਕ ਚ ਹੋਈ ਜਾਣ,
ਚਾਹੇ ਬੁੜੀ ਜਵਾਕ ਬੱਚਾ ਉੱਤੇ ਜਿਵੇਂ ਮਰਜ਼ੀ ਲੀਟੀ ਜਾਣ, ਚੋਈ ਜਾਣ, ਕੋਈ ਦਿੱਕਤ ਨਹੀਂ।
ਠੀਕ ਆ ਜੀ, ਠੀਕ ਆ। ਚੌਦਾਂ ਕਿਲੋ ਦੁੱਧ ਨੈਟ ਵਾਲਾ ਜਮਾ।
ਹਾਂਜੀ, ਕੰਡੇ ਤੇ ਤੋਲ ਕੇ।
ਹਾਂ ਹਾਂ, ਕੰਡੇ ਵਾਲਾ ਜੀ।
ਹਾਂਜੀ,
ਠੀਕ। ਲੈ ਮਿੱਤਰੋ, ਚੈੱਕ ਕਰ ਲਓ ਬਾਈ। ਬਾਬਾ ਜੀ, ਇਹਦੀ ਕੀ ਕਿੰਨੇ ਮੰਗਦੇ ਹੋ ਜੀ ਬਾਬਾ ਜੀ ਇਹਦੇ?
ਇਹ ਜੀ ਇੱਕ ਪੈਂਹਠ ਮੰਗਦੇ ਆ।
ਇੱਕ ਲੱਖ ਪੈਂਹਠ ਹਜ਼ਾਰ ਰੁਪਇਆ।
ਹਾਂ,
ਠੀਕ ਆ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਪੰਜਵਾਂ ਦਿਨ ਆ।
ਪੰਜਵਾਂ ਦਿਨ। ਠੀਕ ਆ ਜੀ, ਠੀਕ ਆ। ਲੈ ਮਿੱਤਰੋ, ਚੈੱਕ ਕਰ ਲਓ ਬਾਈ।
ਪਾਣੀ ਡੋਲ ਦੇ।
ਜਿਹੜੀ ਉਹ ਬੈੜ ਆ ਜੀ, ਉਹਦੀ ਗੱਲ ਕਰੀਏ, ਕਿੰਨੇ ਸੂਏ ਜੀ ਇਹ?
ਇਹ ਦੋ ਦੁੱਗੀ ਆ ਜੀ, ਦੋ ਦੰਦ ਦਾ, ਪਹਿਲੇ ਸੂਏ।
ਪਹਿਲੇ ਪਹਿਲੇ ਸੂਏ? ਪਹਿਲੇ ਸੂਏ ਆ ਗਈ। ਥੋੜਾ ਜਿਹਾ ਡਰਦੀ ਆ ਬਾਈ ਕੈਮਰੇ ਤੋਂ। ਇਹ ਥੱਲੇ ਕਿੰਨਾ ਦੁੱਧ ਆ ਜੀ?
ਦੁੱਧ ਦੇ ਸੋਲਾਂ ਕਿਲੋ ਆ ਜੀ।
ਸੋਲਾਂ ਕਿਲੋ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ ਇਹਨੂੰ?
ਇਹ ਸੱਤ ਦਿਨ ਹੋ ਗਏ।
ਸੱਤ ਦਿਨ। ਮਗਰ ਜੀ ਇਹਦੇ?
ਬੱਚਾ।
ਮਗਰ ਇਹਦੇ ਬੱਚਾ ਗਾ।
ਵੱਡੇ ਭਾਈ ਆਪਾਂ ਡੰਗਰ ਆਉਣ।
ਇਹਦਾ ਬਾਈ ਮੁੱਲ ਕਿੰਨਾ ਕਰਦੇ ਹੋ?
ਮੁੱਲ ਪੈਂਹਠ ਜੀ।
ਕੱਲਾ ਪੈਂਹਠ ਆ।
ਹਾਂਜੀ,
ਨਾ।
ਠੀਕ ਹੈ ਜੀ। ਪਿੰਡ ਕਿਹੜਾ ਜੀ ਆਪਣਾ?
ਪਿੰਡ ਭਾਈ ਬਖਤੌਰ ਹੈ ਜੀ।
ਭਾਈ ਬਖਤੌਰ। ਠੀਕ ਹੈ ਜੀ। ਲੈ ਬਾਈ, ਬਾਬਾ ਲੈ ਗਿਆ ਹੈਗਾ,
ਬੰਨ ਲਾ ਯਾਰ,
ਮਾਲੀ।
ਚੈੱਕ ਕਰ ਲਓ।
ਉਹ ਆ ਗਿਆ ਬੰਦਾ ਉਹ।
ਮੈਂ ਫੜ ਲਾ, ਫੜ ਲੈ ਯਾਰ, ਮੈਂ ਛੱਡੀ ਅੰਦਰ। ਮੈਂ ਨਹੀਂ ਨਹੀਂ ਦਿੰਦਾ ਉਹ ਤਾਂ ਛੱਡ ਦੇ ਯਾਰ, ਮੈਂ ਛੱਡੂ, ਮੈਂ ਦਿੰਦਾ ਨਹੀਂ। ਮੈਂ ਉਹ ਛੱਡ ਯਾਰ, ਮੈਂ ਛੱਡ ਦੂੰ, ਮੈਂ ਮੈਂ
ਲੈ ਮਿੱਤਰੋ, ਮਾਨਸਾ ਮੰਡੀ ਤੇ ਖੜੇ ਆਂਗੇ, ਦਿਖਾਉਣ ਲੱਗੇ ਤੁਹਾਨੂੰ ਝੋਟੀ ਆਪਾਂ ਇੱਕ, ਤੇ ਥਣ ਤੁਸੀਂ ਚੈੱਕ ਕਰ ਲਓ ਬਾਈ। ਤੇ ਮਗਰ ਆਪਾਂ ਤੁਹਾਨੂੰ ਦਿਖਾਉਣੇ ਆਗੇ।
ਦੇਖ ਲੈ
ਹੈ ਯਾਰ, ਬੱਚਾ ਵੀ ਤਾਂ
ਓਏ ਓਏ,
ਇਸ ਹਿਸਾਬ ਨਾਲ।
ਪੁੱਛਦੇ ਆਂਗੇ।
ਮੰਗਣਾ ਤਾਂ ਕਿਹੜਾ ਮੈਨੂੰ ਦੇ ਦੇ।
ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਬਾਈ ਆਪਣਾ?
ਸਤਿ ਗੁਰਚੇਤ ਸਿੰਘ।
ਪਿੰਡ ਕਿਹੜਾ ਗਾ?
ਧਰਮਗੜ੍ਹ।
ਧਰਮਗੜ੍ਹ। ਅੱਛਾ, ਕਿੰਨੇ ਸੂਏ ਬਾਈ ਇਹ?
ਇਹ ਪਹਿਲੇ ਸੂਏ ਹੈ ਜੀ।
ਪਹਿਲੇ ਸੂਏ ਸੂਈ ਹੋਈ ਆ?
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹੋ ਗਏ ਪੰਜ ਮਹੀਨੇ।
ਪੰਜ ਮਹੀਨੇ ਹੋ ਗਏ ਸੂਈ ਨੂੰ। ਹੁਣ ਗੱਭਣ?
ਨਹੀਂ, ਗੱਭਣ ਮਹੀਨੇ ਕੁ ਦੀ ਹੈ।
ਅੱਛਾ, ਚੈੱਕ ਚ ਨਹੀਂ ਆਉਂਦੀ ਹੈਗੀ ਉਹ, ਪਰ ਗੱਭਣ ਆ।
ਮੰਨ ਚੈੱਕ ਚ ਨਹੀਂ ਆਉਂਦੀ। ਹੁਣ ਗੱਭਣ।
ਠੀਕ ਆ। ਹੁਣ ਕਿੰਨਾ ਦੁੱਧ ਦਿੰਦੀ ਹੈ ਇਹ?
ਹੁਣ ਦਿੰਦੀ ਅੱਠ ਕੁ ਲੀਟਰ ਹੈ।
ਅੱਠ ਕੁ ਲੀਟਰ। ਮੁੱਲ ਕਿੰਨਾ ਕਰਦਾ ਬਾਈ ਇਹਦਾ?
ਮੁੱਲ ਪਝੱਤਰ ਹਜ਼ਾਰ।
ਪਚੱਤਰ ਹਜ਼ਾਰ ਰੁਪਇਆ। ਚਬਾਈ ਚਬੂਈ ਦੀ ਕਿਵੇਂ ਆ ਬਾਈ?
ਵਧੀਆ ਬਾਈ, ਓਕੇ।
ਠੰਡੀ ਆ ਪੂਰੀ?
ਹਾਂਜੀ।
ਠੀਕ ਆ।
ਘਰ ਦੀ ਝੋਟੀ ਆ, ਕੋਈ ਐ ਨਹੀਂ ਹੈਗਾ ਵੀ
ਹਾਂ, ਠੀਕ।
ਘਰੀ ਪਾਲਦੇ ਆ ਝੋਟੀ।
ਠੀਕ ਆ, ਠੀਕ ਆ। ਕਿਹੜਾ ਪਿੰਡ ਦੱਸੀ ਸੀ?
ਕਰਮਗੜ੍ਹ।
ਕਰਮਗੜ੍ਹ। ਜ਼ਿਲ੍ਹਾ ਕਿਹੜਾ ਪੈਂਦਾ ਇਹਨੂੰ?
ਬਰਨਾਲਾ।
ਬਰਨਾਲਾ। ਠੀਕ। ਮਗਰ ਕੱਟੀ ਆ ਬਈ ਇਹਦੇ?
ਕੱਟਾ ਹੈ।
ਮਗਰ ਇਹਦੇ ਕੱਟਾ ਗਾ। ਠੀਕ। ਲੈ ਮਿੱਤਰੋ, ਚੈੱਕ ਕਰ ਲਓ, ਝੋਟੀ ਪੂਰੀ ਸ਼ਕੀਨ ਆ ਗਈ। ਦੂਜੇ ਸੂਏ ਕਿੰਨੇ ਆ- ਦੀ ਆਸ ਆ ਬਈ, ਕਿੰਨਾ ਦੁੱਧ ਦੇ ਦੂ?
ਬਾਰਾਂ ਕੁ ਲੀਟਰ ਦੇ ਦੂ ਵੀਰੇ।
ਠੀਕ ਠੀਕ ਹੈ ਜੀ।
ਬਾਬਾ ਮੈਂ ਤਾਂ ਵਿੱਚ ਮੈਂ ਮਾਲ ਮੂਲ ਦੇ ਵੜਦਾ ਨਹੀਂ ਐਵੇਂ ਕਿਹਾ, ਇਹ ਬੁੜੀਆਂ ਹੀ ਵੜਦੀਆਂ ਨੇ।
ਅੱਛਾ ਅੱਛਾ, ਠੀਕ ਆ ਬਾਈ, ਠੀਕ ਆ। ਘਰ ਦੀ ਬਾਈ ਝੋਟੀ ਆ ਗਈ। ਬਾਈ ਕਹਿੰਦਾ ਕੋਈ ਵਪਾਰ ਵਾਲਾ ਕੰਮ ਨਹੀਂ ਹੈਗਾ, ਜਿੰਨੀ ਚੀ- ਚੀਜ਼ ਕਹਿਤੀ ਉਨੀ ਚੀਜ਼ ਨਿਕਲੂਗੀ।
ਹਾਂ।
ਐ ਨਹੀਂ ਵੀ ਉਰੇ ਆਪਾਂ ਵੱਧ ਕਹਿ ਦਈਏ, ਘਰੇ ਨਾ ਨਿਕਲੇ, ਉਹ ਗੱਲ ਆ। ਹੋਰ ਹੋ ਜਾਂਦੀ।
ਚੱਲ ਦੱਸ ਯਾਰ।
ਲੈ ਮਿੱਤਰੋ, ਮਾਨਸਾ ਮੰਡੀ ਤੇ ਖੜੇ ਆਂਗੇ ਬਾਈ, ਤੁਹਾਨੂੰ ਦਿਖਾਉਣ ਲੱਗਿਆਂਗੇ ਝੋਟੀ।
ਛਿੰਦੇ ਫੜੀ।
ਬਾਕੀ ਥਣ ਕੁਆਲਿਟੀ ਚੈੱਕ ਕਰ ਲਓ ਬਾਈ। ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਪੁੱਛ ਕੇ ਦੱਸਦੇ ਆ ਤੁਹਾਨੂੰ। ਦੇਖੋ ਬਾਈ, ਦੇਖੋ ਝੋਟੀ ਸ਼ਕੀਨ ਪੂਰੀ ਆ ਬਾਈ। ਸਿੰਗ ਸੁੰਗ ਚੈੱਕ ਕਰ ਲਓ ਤੁਸੀਂ।
ਬਹੁਤ ਸਾਫ ਸੁਥਰੀ।
ਬਾਕੀ ਰਾਜੀ ਝੋਟੀ ਆ।
ਹਾਂ। ਛਿੰਦੇ, ਉਹ ਛਿੰਦੇ ਲੰਬਰ ਬੋਲ, ਲੰਬਰ ਮੇਰੇ ਨਾਲ ਬੋਲੇ।
ਕਰ ਦਿਆਂਗੇ ਬਾਈ ਨਾਲ ਗੱਲਬਾਤ। ਹਸੀ ਆ ਬਾਈ, ਕੀ ਨਾਮ ਆ ਬਾਈ ਆਪਣਾ?
ਹਾਂਜੀ, ਸਤਿ ਸ੍ਰੀ ਅਕਾਲ। ਸੱਤਾ ਜੀ।
ਆਹ, ਪਿੰਡ ਕਿਹੜਾ ਆਪਣਾ?
ਪਿੰਡ ਲਾੜੋਂ ਜਰਾ।
ਲਾਣੂ ਯਾਰ। ਅੱਛਾ, ਕਿੰਨੇ ਸੂਏ ਬਾਈ ਇਹ?
ਦੂਜਾ।
ਦੂਜੇ ਸੂਏ ਸੂਈ ਹੋਈ ਆ?
ਹਾਂ, ਸੂਈ ਹੋਈ।
ਕਿੰਨੇ ਦਿਨ ਹੋ ਗਏ ਬਾਈ?
ਚੌਥਾ।
ਚੌਥਾ ਸੂਆ।
ਚੌਥਾ ਦੂਆ।
ਠੀਕ ਆ। ਮਗਰ ਇਹਦੇ ਬਾਈ ਕੱਟਾ?
ਕੱਟਾ ਜੀ, ਕੱਟਾ।
ਮਗਰ ਇਹਦੇ ਬਾਈ ਕੱਟਾ ਹੈ। ਦੁੱਧ ਕਿੰਨਾ ਜੀ ਇਹ ਹਲੇ?
ਦੁੱਧ ਬਾਰਾਂ ਇਸ ਟਾਈਮ।
ਬਾਰਾਂ ਲੀਟਰ। ਠੀਕ ਆ, ਬੰਨ ਦੇ ਬਾਈ ਕੋਈ ਨਾ। ਬਾਰਾਂ ਲੀਟਰ ਬਾਈ ਦੁੱਧ ਹੈਗਾ। ਚਵਾਈ ਚਬੂਈ ਦੀ ਕਿਵੇਂ ਬਾਈ?
ਓਕੇ ਆ ਜੀ, ਬਿਲਕੁਲ ਸਾਫ।
ਚਵਾਈ ਦੀ ਬਾਈ ਬਿਲਕੁਲ ਸਾਫ਼ ਆ ਗਈ।
ਛਿੰਦੇ, ਉਹ ਨੰਬਰ ਬੋਲਦੀ ਨੂੰ।
ਮੁੱਲ ਕਿੰਨਾ ਬਾਈ ਕਰਦਾ ਇਹਦਾ?
ਮੁੱਲ ਕਰਦੇ ਆ ਜੀ ਇੱਕ ਪੰਤਾਲੀ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ। ਠੀਕ। ਬਾਕੀ ਮੌਕੇ ਤੇ ਮਾਨਤਾਨ ਥੋੜਾ ਘਣਾ।
ਹਾਂ, ਮਾਨਤਾਨ ਜੀ ਮੌਕੇ ਤੇ।
ਠੀਕ। ਲੈ ਮਿੱਤਰੋ, ਚੈੱਕ ਕਰ ਲਓ ਬਾਈ, ਝੋਟੀ ਸ਼ਕੀਨ ਪੂਰੀ ਆ ਬਾਈ। ਘਰੇਲੂ ਮੱਝ ਆ ਬਾਈ?
ਹਾਂ ਜੀ, ਕਰੋ ਜੀ।
ਬਾਈ ਕਹਿੰਦਾ ਘਰ ਦੀ ਮੱਝ ਆ ਗਈ। ਠੀਕ ਆ ਬਾਈ, ਧੰਨਵਾਦ। ਲੈ ਮਿੱਤਰੋ, ਤੁਹਾਨੂੰ ਬੂਰੀ ਮੱਝ ਦਿਖਾਉਣ ਲੱਗੇ ਆਂਗੇ।
ਇਹਦਾ ਇੱਕ ਦਸ ਬਾਈ।
ਕਰਾਂਗੇ ਸਾਰੀ ਬਾਈ ਨਾਲ ਗੱਲਬਾਤ। ਕੇਰਾਂ ਤੁਸੀਂ ਥਣ ਲੇਵਾ ਚੈੱਕ ਕਰ ਲਓ। ਬਸ ਬਾਈ ਬਸ, ਮੋੜ ਲਿਆ ਮੋੜ ਲਿਆ। ਥਣ ਲੇਵਾ ਬਾਈ ਤੁਸੀਂ ਚੈੱਕ ਕਰ ਲਓ ਮੱਝ ਦਾ, ਪੂਰੀ ਡਬਲ ਮੱਝ ਆ ਗਈ। ਇਹਨਾਂ ਨੇ ਤੇ ਸਾਰੀ ਡਿਟੇਲ ਤੁਹਾਨੂੰ ਪੁੱਛ ਕੇ ਦੱਸਦੇ ਆ ਬਾਈ। ਬੰਨੀ ਬਾਈ ਇਹਨੂੰ ਮਾੜਾ ਜਿਹਾ।
ਮਗਰ ਕੱਟੀ ਆ, ਕੱਟਾ ਦੇ।
ਲੇਵਾ ਬਾਈ ਪੂਰਾ ਡਬਲ ਆਊਗਾ ਬਾਈ। ਪੁੱਛਦੇ ਆ ਬਾਈ ਤਾਂ ਆਪਾਂ ਗੱਲਬਾਤ ਕਰਦੇ ਆਂਗੇ। ਹਸੀ ਆ ਬਾਈ, ਕੀ ਨਾਮ ਆ ਬਾਈ?
ਸਤਿ ਸ਼੍ਰੀ ਅਕਾਲ ਸਰਦਾਰ ਜੀ। ਨਾਮ ਹੈਗਾ ਬਾਈ ਜੀ ਸੇਵਕ ਸਿੰਘ।
ਅੱਛਾ ਜੀ, ਪਿੰਡ ਕਿਹੜਾ ਹੈਗਾ?
ਪਿੰਡ ਹੈਗਾ ਸੈਦੋ ਕੇ।
ਸੈਦੋ ਕੇ, ਜ਼ਿਲ੍ਹਾ ਮੋਗਾ।
ਹਾਂ, ਜ਼ਿਲ੍ਹਾ ਮੋਗਾ ਵੀਰੇ। ਹਾਂਜੀ।
ਤੇ ਕਿਵੇਂ ਸੂਆ ਬਾਈ ਇਹ?
ਇਹ ਸੂਆ ਜੀ ਦੂਜਾ ਸੂਆ ਵੀਰੇ।
ਦੂਜਾ ਸੂਆ ਸੂਈ ਹੋਈ ਆ।
ਹਾਂਜੀ, ਸੂਈ ਵੀ ਮਗਰ ਕੱਟਾ ਜੀ।
ਮਗਰ ਇਹਦੇ ਕੱਟਾ ਗਾ ਬਾਈ, ਮਗਰ ਇਹਦੇ ਕੱਟਾ ਗਾ।
ਇਹਦਾ ਇੱਕ ਦਸ ਬਾਈ ਜੀ। ਹਾਂਜੀ।
ਠੀਕ ਆ। ਦੁੱਧ ਕਿੰਨਾ ਦਿੰਦੀ ਆ ਬਾਈ?
ਦੁੱਧ ਹੈਗਾ ਬਾਈ ਹੁਣ ਚੌਦਾਂ ਕਿਲੋ ਤਿਆਰ।
ਚੌਦਾਂ ਕਿਲੋ ਤਿਆਰ ਬਰ ਤਿਆਰ।
ਹਾਂਜੀ ਹਾਂਜੀ ਹਾਂਜੀ
ਠੀਕ ਆ।
ਹਾਂਜੀ।
ਦੁੱਧ ਬਾਈ ਚੌਦਾਂ ਕਿਲੋ। ਚਵਾਈ ਚਬੂਈ ਕਿਵੇਂ ਬਾਈ ਇਹਦੀ?
ਬਾਈ ਇੱਕ ਨੰਬਰ, ਜਿਹੜਾ ਬੁੜੀ ਚੋਲੇ ਕੁੜੀ ਚੋਲੇ,
ਮੁੰਡਾ ਚੋਲੇ ਜਵਾਕ ਚੋਲੇ, ਠੰਡੀ ਸੀਲ ਪੂਰੀ ਆ।
ਜਿਹੜਾ ਮਰਜ਼ੀ ਚੋਲੇ ਯਾਰ। ਮੈਂ ਆਖਾ ਪੂਰੀ।
ਅੱਛਾ,
ਹਾਂਜੀ,
ਥਣਾ ਥੁਣਾ ਦੀ ਗਾਰੰਟੀ ਆ ਪੂਰੀ ਆਪਣੀ?
ਪੂਰੀ ਗਾਰੰਟੀ ਬਾਈ, ਇੱਕ ਨੰਬਰ ਘਰ ਤਾਈਂ।
ਠੀਕ ਆ ਠੀਕ ਆ ਠੀਕ ਆ।
ਹਾਂਜੀ।
ਮੁੱਲ ਕਿੰਨਾ ਕਰਦਾ ਬਾਈ?
ਮੁੱਲ ਵੀਰੇ ਇੱਕ ਦਸ।
ਇੱਕ ਲੱਖ ਦਸ ਹਜ਼ਾਰ ਰੁਪਇਆ ਬਾਈ ਮੁੱਲ ਕਰਦਾਗਾ। ਪਿਓਰ ਬੂਰੀ ਆ ਮਿੱਤਰੋ, ਵੀ ਜਿਸ ਚ ਧਣਜੇ ਹੁੰਦੇ ਨੇਗੇ, ਇਹ ਪਿਓਰ ਦੀ ਨਿਸ਼ਾਨੀ ਆ। ਦੂਜੇ ਸੂਏ ਹਨਾ? ਦੂਜੇ।
ਦੂਜੇ ਵੀਰੇ, ਦੂਜੇ ਦੂਜੇ ਦੂਜੇ।
ਠੀਕ ਆ ਬਾਈ। ਘਰੇਲੂ ਆ ਬਾਈ ਇਹ?
ਨਹੀਂ, ਵਪਾਰ ਦਾ ਕੰਮ ਆ ਬਾਈ, ਝੂਠ ਨਹੀਂ ਮਾਰਨਾ।
ਠੀਕ ਆ ਬਾਈ, ਠੀਕ ਆ ਠੀਕ।
ਹਾਂਜੀ ਹਾਂਜੀ।
ਬਾਕੀ ਬਾਈ ਥੋੜਾ ਜਿਹਾ ਕਣਾ ਮਾਨ ਤਾਨ ਮੌਕੇ ਤੇ।
ਹਾਂ ਬਾਈ, ਕਰ ਦਿਆਂਗੇ।
ਠੀਕ,
ਹਾਂਜੀ,
ਓਕੇ ਬਾਈ।
ਓਕੇ ਜੀ। ਤੁਹਾਡੇ ਬਾਈ
ਲੈ ਮਿੱਤਰੋ, ਇੱਕ ਤੁਹਾਨੂੰ ਹੋਰ ਦਿਖਾਉਣ ਲੱਗਿਆ ਉਹੀ ਬਾਈ ਕੋਲੇ ਝੋਟੀ ਆਪਾਂ। ਤੇ ਤੋਰੀ ਮਾੜਾ ਬਾਈ ਇਹਨੂੰ। ਲੈ ਮਿੱਤਰੋ, ਥਣ ਕੁਆਲਿਟੀ ਚੈੱਕ ਕਰ ਲਓ ਬਾਈ। ਚੱਡਾ ਮੋੜ ਲਾ ਬਾਈ, ਮੋੜ ਲਾ। ਸਿੰਗ ਦੇਖ ਲਓ ਬਾਈ, ਪੂਰੇ ਕੰਡੇ ਸਿੰਗ ਨੇਗੇ।
ਇਹਦੇ ਮਗਰ ਕੀ ਆ? ਕੱਟੀ।
ਤੇ ਲੇਵਾ ਚੈੱਕ ਕਰ ਲਓ ਬਾਈ, ਥਣ ਚੈੱਕ ਕਰ ਲਓ। ਕਿਵੇਂ ਸੂਏ ਬਾਈ ਇਹ?
ਇਹ ਵੀ ਦੂਜਾ ਸੂਆ ਵੀਰੇ।
ਦੂਜੇ ਸੂਏ ਸੂਈ ਹੋਈ ਆ। ਮਗਰ ਇਹਦੇ ਬਾਈ?
ਹਾਂਜੀ, ਇਹਦੇ ਮਗਰ ਕੱਟੀ ਆ ਵੀਰੇ।
ਮਗਰ ਇਹਦੇ ਕੱਟੀ ਆ।
ਹਾਂਜੀ।
ਇਸ ਟਾਈਮ ਬਾਈ ਦੁੱਧ ਕਿੰਨਾ ਹੈ ਹਲੇ?
ਦੁੱਧ ਬਾਈ ਚੌਦਾਂ ਕਿਲੋ ਤਿਆਰ ਆ ਇਹਦੇ ਥੱਲੇ ਵੀ।
ਚੌਦਾਂ ਕਿਲੋ।
ਹਾਂਜੀ
ਠੀਕ ਆ। ਚਵਾਈ ਚਬੂਈ ਇਹ ਕਿਵੇਂ ਬਾਈ?
ਬਾਈ, ਇੱਕ ਨੰਬਰ ਆ ਇਹ ਵੀ, ਜਿਹੜਾ ਮਰਜ਼ੀ ਚੋਈ ਜਾਵੇ ਭਰਾ।
ਠੀਕ ਆ।
ਹਾਂਜੀ।
ਮੁੱਲ ਕਿੰਨਾ ਕਰਦਾ ਇਹਦਾ ਬਾਈ?
ਇਹਦਾ ਮੁੱਲ ਕਰਦਾ ਬਾਈ ਇੱਕ ਤੀਹ।
ਇੱਕ ਲੱਖ ਤੀਹ ਹਜ਼ਾਰ ਰੁਪਇਆ।
ਹਾਂਜੀ ਹਾਂਜੀ।
ਬਾਕੀ ਥੋੜਾ ਕਣਾ ਮੌਕੇ ਤੇ, ਬਾਕੀ ਮੌਕੇ ਤੇ ਮਾਨ ਤਾਨ ਥੋੜਾ ਕਣਾ ਹੋ ਜੂ ਬਾਈ।
ਮਾਣ ਕਰ ਦਾਂਗੇ ਵੀਰੇ ਮੌਕੇ ਤੇ।
ਮਾਨਸਾ ਮੰਡੀ ਤੇ ਖੜੇ ਆਂਗੇ।
ਚੈੱਕ ਕਰ ਲਓ ਬਾਈ ਤੁਸੀਂ ਮੱਝ। ਕਿੰਨੇ ਸੂਏ ਇਹ ਬਾਈ?
ਇਹ ਦੂਜਾ ਵੀਰੇ।
ਦੂਜਾ ਦੂਜਾ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਕੈ ਕੈ ਦਿਨ ਹੋਏ ਨੇ ਸੂਈ ਨੂੰ?
ਇਹਨੂੰ ਹੋ ਗਏ ਹੋਣਗੇ ਬਾਈ ਅੱਜ ਦਸ ਦਿਨ, ਪੰਦਰਾਂ ਲਾ ਦਸ ਲਾ ਲਾ ਵੀਰੇ।
ਦਸ ਦਿਨ। ਠੀਕ ਠੀਕ ਹੈ। ਲੈ ਮਿੱਤਰੋ, ਮਾਨਸਾ ਮੰਡੀ ਤੇ ਖੜੇ ਆਂਗੇ, ਤੁਹਾਨੂੰ ਦਿਖਾਉਣ ਲੱਗੇਗੇ ਟੌਪ ਟੌਪ ਦੀਆਂ ਦੋ ਝੋਟੀਆਂ ਤੇ ਲਵਾਂਗੇ ਸਾਰੀ ਜਾਣਕਾਰੀ। ਥਣ ਲੇਵਾ ਕਿਰਾ ਤੁਸੀਂ ਚੈੱਕ ਕਰ ਲਓ ਬਾਈ। ਦੇਖੋ ਬਾਈ, ਬਾਕੀ ਤੁਹਾਨੂੰ ਫੇਸ ਕੁਆਲਿਟੀ ਆਪਾਂ ਦਿਖਾਉਣੇ ਆਗੇ ਬਾਈ।
ਇਹਦੇ ਇੱਕ ਚਾਲੀ ਜੀ।
ਮੋੜ ਲਿਆ, ਮੋੜ ਲਿਆ।
ਰਾਪਰ
ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈਗੀ ਤੇ
ਤੁਰਨਾ ਨਹੀਂ ਆਉਂਦਾ ਇਹਨੂੰ, ਹੌਲੀ ਤੋਰ ਮਾੜੀ ਜੀ,
ਕਰਦੇ ਆਂਗੇ ਸਾਰੀ ਗੱਲਬਾਤ, ਬਾਈ ਤੋਂ ਲੈਣੇ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ,
ਦੂਜੀ ਤੋਰ ਦੇ ਬੰਨ ਕੇ। ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ ਜੀ?
ਨਾਮ ਅਮਰੀਕ ਸਿੰਘ ਹੈ ਬਾਈ ਜੀ।
ਅੱਛਾ ਜੀ,
ਹਾਂਜੀ,
ਤੇ ਕਹਿ ਨਗ ਲੈ ਕੇ ਆਏ ਬਾਈ?
ਦੋ ਲੈ ਕੇ ਆਏ ਜੀ।
ਦੋ।
ਹਾਂਜੀ,
ਕਿੰਨੇ ਸੂਏ ਬਾਈ ਇਹ ਝੋਟੀ?
ਇਹ ਦੂਜੇ ਹੈ ਜੀ, ਇਹ ਤੀਜੇ ਵੀ ਖੋਲਦੇ ਬੇਟੇ।
ਅੱਛਾ, ਨਹੀਂ ਨਹੀਂ, ਇੱਕ ਮਿੰਟ, ਪਹਿਲਾਂ ਆਪਾਂ ਉਹਦੀ ਗੱਲ ਕਰ ਲਈਏ।
ਅੱਛਾ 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 ਨਾ ਦੂਜੇ ਹੈ ਜੀ, ਉਹ ਦੂਜੇ ਸੂਏ ਸੂਈ ਹੈ।
ਉਹ ਤੀਜੇ ਤੀਜੇ ਸੂਏ ਕਿ ਦੂਜੇ? ਦੂਜੇ ਸੂਏ ਸੂਈ ਹੋਈ ਆ। ਕੈ ਦਿਨ ਹੋ ਗਏ ਸੂਈ ਹੋਈ ਨਹੀਂ ਜੀ?
ਉਹਨੂੰ ਬਈ ਦਸ ਦਿਨ ਹੋ ਗਏ।
ਦਸ ਦਿਨ ਹੋ ਗਏ ਸੂਈ ਨੂੰ ਜੀ।
ਹਾਂ, ਮਗਰ ਕੱਟੀ ਹੈ ਇਹਦੇ।
ਮਗਰ ਬਈ ਇਹਦੇ ਕੀ ਹੈਗਾ? ਮਗਰ ਇਹਦੇ ਕੱਟੀ ਆ।
ਹੂੰ ਹੂੰ ਇਹਦੇ ਥੱਲੇ ਬਾਈ ਹੁਣ ਐਵੇਂ ਤੇ ਗੱਪ ਗੁੱਪ ਜਿਹਾ ਤਾਂ ਨਹੀਂ ਵੱਜਦਾ, ਭਾਵੇਂ ਅਗਲਾ ਦੋ ਟਾਈਮ ਚੋ ਕੇ ਲੈ ਜੇ।
ਦੁੱਧ ਕਿੰਨਾ ਜੀ ਇਸ ਟਾਈਮ ਇਹਦੇ ਥੱਲੇ? ਠੀਕ ਆ ਜੀ, ਠੀਕ ਆ, ਗਿਆਰਾਂ।
ਠੀਕ ਹੈ, ਇਹਦੇ ਥੱਲੇ ਹੁਣ ਗਿਆਰਾਂ ਹੈ ਸਹੀ। ਹਾਂ, ਭਾਵੇਂ ਅਗਲਾ ਤਿੰਨ ਦਿਨ ਚੋਲੇ।
ਠੀਕ ਆ। ਕਿਹੜਾ ਪਿੰਡ ਹੈਗਾ?
ਹਾਂ, ਪਿੰਡ ਰਾਪਰ ਹੈ, ਰਾਪਰ ਮਾਖਾ।
ਰਾਪਰ ਮਾਖਾ। ਠੀਕ ਆ, ਠੀਕ ਆ, ਠੀਕ ਆ।
ਹਾਂ, ਮੂਸੇ ਵਾਲੇ ਦੇ ਨਾਲ। ਹਾਂ
ਲੈ ਮਿੱਤਰੋ, ਬਾਈ ਨੇ ਪੂਰੀ ਗਾਰੰਟੀ ਲੈਂਦਾ ਹੈਗਾ, ਕਹਿੰਦਾ ਭਾਵੇਂ ਦੋ ਡੰਗ ਅਗਲਾ ਚੋ ਕੇ ਲੈ ਜੀ।
ਹਾਂ, ਤਿੰਨ ਚੋਲੇ ਚਾਰ ਚੋਲੇ ਆਪਾਂ ਨੂੰ ਕੋਈ ਦਿੱਕਤ ਨਹੀਂ।
ਨਹੀਂ ਨਹੀਂ, ਦੋ ਡੰਗ ਜੀ, ਦੋ ਡੰਗ ਜੀ ਪਤਾ ਲੱਗ ਜਾਂਦਾ ਜੀ ਜਿਹਨੇ ਲੈਣੀ ਆ।
ਹਾਂ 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 ਹਾਂ।
ਠੀਕ ਆ। ਮੁੱਲ ਕਿੰਨਾ ਕਰਦੇ ਜੀ ਇਹਦਾ?
ਇਹ ਬਾਈ ਜੀ ਮੁੱਲ ਤਾਂ ਇਹਦਾ ਕੁਛ ਕਰੀ ਜਾਈਏ, ਇਹ ਇੱਕ ਪੰਜ ਦੀ ਦੇ ਦਿਆਂਗੇ।
ਹਾਂਜੀ, ਠੀਕ ਹੈ, ਛੱਡਣੀ ਆ।
ਹਾਂ ਹਾਂ,
ਠੀਕ ਆ ਜੀ। ਚਵਾਈ ਚੁਬਈ ਅੰਕਲ ਜੀ ਪੂਰੀ ਆ?
ਮੈਂ ਕਿਹਾ ਬਾਈ ਜੀ ਗੰਨੇ ਵਰਗੀ ਹੈ ਜਮਾ, ਕੋਈ ਕਿਸੇ ਪਾਸੋਂ ਕੋਈ ਕਮੀ ਹੈ ਹੀ ਨਹੀਂ।
ਠੀਕ ਆ,
ਹਾਂ, ਜੇ ਕੋਈ ਕਮੀ ਹੋਵੇ ਆਪਾਂ ਅਗਲੇ ਦਾ ਕਿਰਾਇਆ ਦੇਵਾਂਗੇ ਇਹਦਾ।
ਠੀਕ ਆ, ਠੀਕ ਆ।
ਹਾਂ
ਲੈ ਮਿੱਤਰੋ, ਪੂਰੀ ਜ਼ਿੰਮੇਵਾਰੀ ਵਾਲੀ ਗੱਲ ਕਰਤੀ ਬਾਈ ਨੇ, ਸਿਆਣੇ ਬੰਦੇ ਵਾਲੀ ਵੀ, ਕਹਿੰਦੇ ਕਿਰਾਇਆ ਦੇ ਦਾਂਗੇ ਆਪਾਂ ਜੇ ਕੋਈ ਜਿੰਨੀ ਗੱਲ ਕਹੀ ਹੋਈ ਉਹ ਚੋਂ ਇੱਕ ਚੀਜ਼ ਵੀ ਘੱਟ ਹੋਵੇ।
ਹਾਂ, ਮੂੰਹ ਪਿੱਛੇ ਹਟਾਣਾ।
ਤੇ ਲਿਆ ਬਾਈ ਇਹਨੂੰ ਖੋਲ ਲਿਆ। ਲੈ ਮਿੱਤਰੋ, ਥਣ ਕੁਆਲਿਟੀ, ਚੱਡਾ ਲੇਵਾ ਚੈੱਕ ਕਰ ਲਓ ਤੁਸੀਂ ਬਾਈ। ਕੋਈ ਡਬਲ ਮੈਂ ਆ। ਆ ਜਾ ਬਾਈ, ਮੋੜ ਲਿਆ। ਲੈ ਵੀ ਮਿੱਤਰੋ, ਥਣ ਕੁਆਲਿਟੀ ਚੈੱਕ ਕਰ ਲਓ ਬਈ, ਪੂਰੀ ਡਬਲ ਮੱਝ ਹੈਗੀ। ਤੇ ਕਰ ਦਿਆਂਗੇ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਬਾਈ ਜੀ ਪੰਦਰਾਂ ਦਿਨ ਹੋ ਗਏ।
ਇਹਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂ, ਦੁੱਧ ਦੇ ਥੱਲੇ ਬਾਈ ਚੌਦਾਂ।
ਦੁੱਧ ਕਿੰਨਾ ਜੀ ਹਲੇ? ਚੌਦਾਂ ਲੀਟਰ।
ਹਾਂ, ਮਗਰ ਕੱਟਿਆ ਬਾਈ ਜੀ।
ਮਗਰ ਜੀ ਇਹਦੇ? ਮਗਰ ਇਹਦੇ ਕੱਟਾ।
ਹਾਂ,
ਠੀਕ। ਲੈ ਮਿੱਤਰੋ, ਚਬਾਈ ਚਬੂਈ ਦੀ ਜੀ
ਬਹੁਤ ਵਧੀਆ ਬਾਈ ਜੀ, ਜਮਾ ਮੋਟੀ ਧਾਰ ਹੈ।
ਮੋਟੀ ਧਾਰ।
ਹਾਂ
ਇਹਦਾ ਮੁੱਲ ਕਿੰਨਾ ਕਰਦੇ ਜੀ?
ਬਾਈ ਜੀ, ਮੁੱਲ ਤਾਂ ਕੁਛ ਕਰੀ ਜਾਈਏ, ਇੱਕ ਦਸ ਦੀ ਛੱਡ ਦਿਆਂਗੇ।
ਠੀਕ ਆ।
ਹਾਂ
ਹਾਂ ਨਾ ਜੀ ਵਾਲੇ ਦੱਸਿਆ ਰੇਟ ਵੀ ਮੰਗਣ ਨੂੰ ਜਿੰਨੇ ਮਰਜ਼ੀ ਮੰਗ ਲਈਏ।
ਹਾਂ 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 ਹਾਂ, ਮੁੱਲ ਦਾ ਮੁੱਲ ਨਹੀਂ ਕਰਿਆ ਬਾਈ ਜੀ। ਹਾਂ ਹਾਂ, ਮੁੱਲ ਤਾਂ ਇਹਦਾ ਇੱਕ ਚਾਲੀ ਕਰਦੇ ਆ, ਇਹਦਾ ਇੱਕ ਤੀਹ ਕਰਦੇ ਆ।
ਠੀਕ ਆ, ਵੀ ਦੇਣ ਵਾਲਾ ਕੰਮ ਹੀ ਕਰਿਆ ਵਾ। ਠੀਕ ਆ।
ਹਾਂ
ਹਾਂ, ਫਿਰ ਉਹ ਪਹਿਲਾਂ ਅਗਲਾ ਵੱਧ ਮੰਗ ਲੈਂਦਾ, ਬਾਅਦ ਚ ਉੱਥੇ ਆ ਕੇ ਪਕਾਈ ਕਰੇ ਤਾਂ ਕੋਈ ਫਾਇਦਾ ਨਹੀਂਗਾ।
ਹਾਂ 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 ਹਾਂ, ਫਿਰ ਐਵੇਂ ਬਾਈ ਕੀ ਫਾਇਦਾ ਹੈਗਾ? ਸਹੀ ਜੀ ਗੱਲ ਕਰੋ ਹਨਾ, ਜਿਹੜੀ ਸਿਰੇ ਚੜ ਜੇ, ਐਵੇਂ ਫਾਲਤੂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ।
ਹਾਂ ਠੀਕ ਆ। ਹਾਂ ਜੀ ਹਾਂ, ਗੱਲ ਉਨੀ ਕੁ ਕਰੇ ਜਿੰਨੀ ਕੁ ਦਾਵਾ ਵੀ ਜੇ ਆਪਾਂ ਅਗਲੇ ਨੂੰ ਪਹਿਲੀ ਵੱਧ ਮੰਗ ਲਈ ਅਗਲਾ ਭਾਜੇ।
ਹਾਂ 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 ਬਾਈ, ਕੀ ਲੋੜ ਹੈਗੀ ਯਾਰ?
ਹਾਂ ਸਹੀ ਗੱਲ ਆ ਜੀ।
ਹਾਂ, ਪਾਣੀ 'ਚ ਡਾਂਗਾਂ ਦਾ ਕੋਈ ਫਾਇਦਾ ਨਹੀਂ ਹੁੰਦਾ।
ਹਾਂਜੀ ਹਾਂ।
ਹਾਂ
ਲੈ ਮਿੱਤਰੋ ਬਾਈ ਦੋਨਾਂ ਮੱਝਾਂ ਦੀ ਪੂਰੀ ਫੁੱਲ ਗਾਰੰਟੀ ਲੈਂਦਾ, ਦੋ ਦੋ ਡੰਗ ਚੋ ਕੇ ਦੇਖ ਸਕਦੇ ਹੋਗੇ। ਬਾਕੀ ਜਿਹਨੇ ਲੈਣੀ ਹੈ ਜਿਹਦਾ ਦੋ ਡੰਗ 'ਚ ਹੀ ਪਤਾ ਲੱਗ ਜਾਂਦਾ।
ਹਾਂ, ਦੋ ਚੋਲੇ ਤਿੰਨ ਚੋਲੇ ਆਪਾਂ ਨੂੰ ਕੋਈ ਦਿੱਕਤ ਨਹੀਂ, ਘਰੇ ਰਹਿਣ ਨੂੰ ਸਾਰਾ ਕੁਝ।
ਹਾਂ, ਜਿਹਨੇ ਲੈਣੀ ਨਹੀਂ ਉਹ ਚਾਹੇ ਕਿੰਨੇ ਵਾਰੀ ਮਾਰ।
ਹਾਂ, ਚਾਹੇ ਅਗਲਾ ਘਰੇ ਰਹੇ ਵਧੀਆ, ਅਗਲੇ ਨੂੰ ਰੋਟੀ ਪਾਣੀ ਦੇਵਾਂਗੇ, ਘਰੇ ਅਗਲੇ ਨੂੰ ਬੈਠਣ ਨੂੰ ਥਾਂ ਹੈਗਾ ਵਧੀਆ।
ਠੀਕ ਆ,
ਬਾਈ ਜੀ ਡੰਗਰ ਹੋਰ ਵੀ ਹੁੰਦੇ ਆ ਘਰੇ ਆਪਣੇ ਕੋਲੇ।
ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ ਜੀ।
ਹਾਂ, ਘਰੇ ਡੰਗਰ ਹੋਰ ਵੀ ਨਾ। ਹਾਂ
ਲੈ ਮਿੱਤਰੋ,
ਸੱਤ ਅੱਠ ਡੰਗਰ ਹਰ ਟਾਈਮ ਹੁੰਦੇ ਨੇ।
ਹਾਂ, ਸੱਤ ਅੱਠ ਡੰਗਰ ਹਰ ਟਾਈਮ ਹੁੰਦੇ ਨੇਗੇ ਤੇ ਦਸ ਲੀਟਰ ਤੋਂ ਲੈ ਕੇ ਪੰਦਰਾਂ ਸੋਲਾਂ ਤੱਕ ਮੱਝਾਂ
ਠੀਕ ਆ ਜੀ, ਠੀਕ ਆ, ਠੀਕ ਆ।
ਨਾਰਮਲ ਜਿਹੜੀਆਂ ਨਾਰਮਲ ਘਰਾਂ 'ਚ ਮੰਨ ਕੇ ਚੱਲੋ ਜ਼ਿਮੀਂਦਾਰਾਂ ਦੇ ਪੱਕੀਆਂ ਮੱਝਾਂ
ਹੁੰਦੀਆਂ ਆਪਣੇ ਕੋਲੇ ਨਾਰਮਲ। ਹਾਂ
ਹਾਂ ਹਾਂ
ਹੁੰਦੀਆਂ।
ਹਾਂ,
ਠੀਕ ਆ ਬਈ, ਠੀਕ ਆ। ਰੇਟ ਵੀ ਜਾਇਜ਼ ਹੀ
ਰੇਟ
ਪਾਸੇ ਰਹਿ ਜਾ,
ਕਰਦੇ ਹੋ।
ਜਾਇਜ਼।
ਪਰੇ ਹੋ।
ਹਾਂ, ਬਾਕੀ ਰੇਟ ਵੀ ਬਾਈ ਜਾਇਜ਼ ਕਰਦੇ ਨੇਗੇ।
ਹਾਂ, ਜੈ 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 ਬਾਈ।
ਹੂੰ
ਹਾਂ, ਨੰਬਰ ਬਾਈ ਜੀ ਹੈਗਾ ਚੁਰਾਨਵੇਂ ਇੱਕ ਸੌ ਅਠੱਤਰ ਬੱਤੀ ਛੇ ਸੌ ਸੱਤ।
ਨੰਬਰ
ਠੀਕ।
ਦੂਜਾ ਨੰਬਰ ਹੈਗਾ ਨੱਬੇ।
ਅੰਕਲ ਜੀ ਉਹ ਨੰਬਰ ਬੋਲਣਾ ਨਹੀਂ ਹੈਗਾ ਜੀ।
ਅੱਛਾ,
ਉਹ ਚੱਲ ਤੁਸੀਂ ਕੋਈ ਨਾ, ਮੈਂ ਕੱਟ ਦੂੰਗਾ। ਉਹ ਨੰਬਰ ਬੋਲਣਾ ਨਹੀਂ ਹੈਗਾ ਜੀ।
ਹਾਂ, ਠੀਕ ਹੈ, ਠੀਕ ਹੈ ਜੀ,
ਹਾਂ, ਕੋਈ ਚੱਕਰ ਨਹੀਂ ਬਾਕੀ। ਠੀਕ ਆ ਅੰਕਲ ਜੀ, ਕੋਈ ਕੋਈ ਨਾ ਕੋਈ ਨਾ ਬਾਈ, ਨੰਬਰ ਕੋਈ ਐਡਰੈਸ ਦੇਣਾ ਹੀ ਨਹੀਂ ਹੈਗਾ ਯਾਰ, ਮੈਂ ਤਾਂ ਹੀ ਤੈਨੂੰ ਕਹੀ ਜਾਂਦਾ ਹੈਗਾ।
ਆਈਡੀ ਬੋਲਦੇ। ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਕੋਈ ਹਾਂ, ਕੋਈ ਚੱਕਰ ਨਹੀਂ ਬਾਈ। ਠੀਕ ਹੈ ਜੀ। ਤੇ ਅੰਕਲ ਜੀ ਨੇ ਐ ਵੀ ਦੱਸਿਆ ਬਈ ਦਵਾਈ ਹੁੰਦੀ ਹੈਗੀ, ਆਪਾਂ ਪੁੱਛਦੇ ਆ ਬਈ ਕਾਹਦੀ ਕਾਹਦੀ ਦਵਾਈ ਹੁੰਦੀ ਹੈਗੀ। ਹਾਂਜੀ ਅੰਕਲ ਜੀ ਦੱਸੋ, ਆਪਣੇ ਕੋਲੇ ਕਾਹਦੀ ਕਾਹਦੀ ਦਵਾਈ ਹੁੰਦੀ ਹੈ ਜੀ ਮੱਝਾਂ ਦੀ?
ਬੇਟਾ ਆਪਣੇ ਕੋਲੇ ਭਾਰ ਪੈਂਦਾ ਹੋਵੇ ਪਸ਼ੂ ਦੇ ਕਿ ਨਹੀਂ, ਹਰ ਟਾਈਮ ਆਪਣੇ ਕੋਲੇ ਦਵਾਈ ਹੁੰਦੀ ਹੈ ਤੇ ਜੇ ਅਗਲੇ ਦੇ ਨਹੀਂ ਹਟਦਾ ਨਾ, ਅਗਲੇ ਨੂੰ ਪੈਸੇ ਵਾਪਸ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਹਾਂ ਠੀਕ ਆ, ਪੈਸੇ ਵਾਪਸ।
ਹਾਂ, ਇਹ ਚੀਜ਼ ਹੈ। ਇੱਕ ਬਾਈ ਜੀ, ਜੇ ਪਸ਼ੂ ਕੋਈ ਦੁੱਧ ਨਹੀਂ ਰਲਦਾ, ਉਹਦੀ ਦਵਾਈ ਆਪਣੇ ਕੋਲੇ ਹੁੰਦੀ ਹੈਗੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ, ਗਾਰੰਟੀ ਨਾਲ ਜੀ ਪੂਰਾ।
ਹਾਂ, ਕੋਈ ਸਾਂਭਰਦਾ ਨਹੀਂ ਪਸ਼ੂ, ਉਹਦੀ ਦਵਾਈ ਹੈਗੀ ਹੈ। ਹਾਂ, ਗਰੰਟੀ ਨਾਲ ਵੀਰੇ, ਐਵੇਂ ਫਾਇਦਾ ਕੀ ਹੈ ਯਾਰ, ਗੱਲ ਉਹੀ ਜੀ ਕਰੋ ਜਿਹੀ ਜੀ ਹੁੰਦੀ ਹੈ ਸਿਰੇ।
ਠੀਕ ਆ, ਠੀਕ ਆ, ਦਾਮਾ ਜਿਹੀ ਜੀ ਗੱਲ ਚ।
ਹਾਂ ਹਾਂ, ਤੇ ਇਹ ਚੀਜ਼ਾਂ ਦੀ ਗਰੰਟੀ ਹੈ ਆਪਣੀ, ਜਦੋਂ ਤੁਹਾਨੂੰ ਦੱਸਤਾ ਵੀ ਆਪਾਂ ਪੈਸੇ ਵਾਪਸ ਦੇਵਾਂਗੇ ਅਗਲੇ ਨੂੰ, ਇਦੋਂ ਉੱਤੇ ਤਾਂ ਬਾਈ ਜੀ ਹੋਰ ਕੋਈ ਗੱਲ ਨਹੀਂ।
ਠੀਕ ਠੀਕ ਆ। ਹਾਂ ਜੀ ਹਾਂ, ਏਦੂ ਉੱਤੇ ਤਾਂ ਕੋਈ ਗੱਲ ਹੈ ਹੀ
ਹਾਂ
ਅਗਲੇ ਸੂਏ ਵੀ ਨਹੀਂ ਪਸ਼ੂ ਦੇ ਭਾਰ ਪਊ,
ਨਹੀਂ।
ਹਾਂ, ਦੂਜੇ ਸੂਏ ਵੀ ਨਹੀਂ ਪੈਂਦਾ, ਹੋਰ ਤਾਂ ਇੱਕ ਸੂਏ, ਉਹ ਸੂਏ ਦੀ ਤਾਂ ਤੂੰ ਗੱਲ ਹੀ ਛੱਡ ਦੇ।
ਠੀਕ ਆ ਜੀ।
ਹਾਂ ਹਾਂਜੀ,
ਕੋਈ ਸਾਈਡ ਇਫੈਕਟ ਨਹੀਂ। ਕਿੰਨੇ ਕੁ ਦਿਨਾਂ ਬਾਅਦ ਦਵਾਈ ਦੇਣੀ?
ਦਵਾਈ ਜੀ ਬਾਈ ਜੇ ਕਿਸੇ ਪਸ਼ੂ ਦੇ ਭਾਰ ਪੈਂਦਾ ਹੈਗਾ, ਭਾਰ ਦੀ ਹੈ
ਹਾਂ, ਕਿੰਨੇ ਦਿਨਾਂ ਬਾਅਦ ਜੇ ਆਪਾਂ ਬਾਹਰ ਪਾਉਣਾ?
ਅੱਠ ਦਿਨਾਂ ਚ ਪਸ਼ੂ ਜਮਾ ਰਿਲੈਕਸ ਹੋ ਜਾਂਦਾ ਬਾਈ,
ਬਾਈ ਜੀ। ਜਦੋਂ ਦਵਾਈ ਦੇਤੀ ਭਾਰ ਤਾਂ ਉਹਦੀ ਹਟ ਜੂ, ਦੂਜੀ ਖੁਰਾਕ ਤੀ ਆਪਣਾ ਤਿੰਨੀ ਖੁਰਾਕਾਂ ਦੇਣੀਆਂ ਨਾ, ਤਿੰਨੇ ਖੁਰਾਕਾਂ ਨਾਲ ਮੁੜ ਕੇ ਭਾਰ ਦੂਜੇ ਸੂਏ ਵੀ ਨਹੀਂ ਪੈਂਦਾ, ਉਸ ਸੂਏ ਤਾਂ ਪੈਣਾ ਕੀ ਸੀਗਾ।
ਜਮਾ ਅੱਠ ਦਿਨਾਂ ਚ ਪਸ਼ੂ ਸੈੱਟ ਹੋ ਜਾਂਦਾ। ਕੋਈ ਸਾਈਡ ਇਫੈਕਟ ਨਹੀਂ, ਕੋਈ ਨੁਕਸਾਨ ਨਹੀਂ, ਵਧੀਆ ਦੁੱਧ ਰਲਦਾ, ਕੋਈ ਨਹੀਂ, ਕੋਈ ਗੱਲ ਪੱਲ ਨਹੀਂ।
ਹਾਂ, ਕੋਈ ਪਸ਼ੂ ਦਾ ਇਹ ਨਹੀਂ ਹੈਗਾ ਵੀ ਕੋਈ ਸਾਂਭਰਦਾ ਨਹੀਂ ਆਏ ਆ ਵਾ, ਕੋਈ ਕਿਸੇ ਚੀਜ਼ ਦੀ ਉਹਦੇ ਚ ਕੋਈ ਉਹ ਨਹੀਂ ਹੁੰਦੀ ਬਾਈ ਜੀ।
ਕਿੰਨੇ ਕਿੰਨੇ ਕੁ ਪੈਸਿਆਂ ਦੀ ਦਵਾਈ?
ਅਸੀਂ ਰੁਪਿਆ ਲੈਂਦੇ ਆਗੇ ਗਿਆਰਾਂ ਸੌ। ਹਾਂ
ਜੇ ਪਸ਼ੂ ਮਤਲਬ ਮਤਲਬ ਲੇਟ ਹੁੰਦਾ ਸਮਝ ਲੱਗੂ ਹੈ।
ਨਾ ਬਾਈ ਜੀ, ਦਵਾਈ ਦੇ, ਭਾਰ ਦੀ ਦਵਾਈ ਦੇ,
ਭਾਰ ਦੀ ਭਾਰ।
ਭਾਰ ਦੀ
ਭਾਰ ਦੀ ਦਵਾਈ
ਹਾਂ ਸਾਂਭਰਨ ਦੀ ਦਵਾਈ ਹੈ।
ਦਵਾਈ ਦੇ ਜੀ।
ਜੇ ਕੋਈ ਪਸ਼ੂ ਸਾਂਭਰਦਾ ਨਹੀਂ ਹੈਗਾ ਉਹਦੀ ਵੀ ਹੈਗੀ ਹੈ ਸਾਡੇ ਕੋਲੇ,
ਹਾਂ, ਉਹਦੀ ਕਿੰਨੀ ਫੀਸ ਰੱਖੀ ਜੀ?
ਉਹਦਾ ਬਾਈ ਜੀ ਹਜ਼ਾਰ ਲੈਂਦੇ ਹੈਗੇ।
ਠੀਕ ਆ, ਬਾਕੀ
ਹਾਂ,
ਪੱਕੀ ਗਰੰਟੀ ਉਹਦੀ ਹੈ।
ਪੱਕੀ ਗਾਰੰਟੀ ਆ।
ਗਰੰਟੀ ਬਾਈ ਜੀ, ਜੇ ਨਾ ਸਾਂਭਰੇ ਅਗਲੇ ਦੇ ਪੈਸੇ ਵਾਪਸ ਦੇਵਾਂਗੇ।
ਠੀਕ ਹੈ।
ਹਾਂ, ਭਾਰ ਦੀ ਦਵਾਈ ਇਹ ਹੈ ਹੀ ਨਹੀਂ ਬਾਈ ਜੀ ਵੀ ਇਹ ਹੋ ਹੀ ਨਹੀਂ ਸਕਦਾ ਵੀ ਅਗਲੇ ਦੇ ਆਰਾਮ ਨਾ ਆਵੇ ਚੀਜ਼ ਨੂੰ।
ਆਪਣਾ ਕੁਛ ਨਾ ਰਾਪੁਰ ਪਿੰਡ ਹੈ ਤੁਹਾਡਾ,
ਰਾਪਰ ਪਿੰਡ ਹੈਗਾ, ਸਕੂਲ ਕੋਲੇ ਘਰ ਹੈ ਮੇਰਾ, ਅਮਰੀਕ ਸਿੰਘ ਮੇਰਾ ਨਾਂ ਹੈਗਾ।
ਕੀ ਨਾਮ ਹੈ ਜੀ?
ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ ਬਿੱਲਿਆ ਨੱਬੇ ਛਪੰਜਾ ਨੱਬੇ ਦੋ ਹਜ਼ਾਰ ਸੱਤ।
ਹਾਂਜੀ, ਠੀਕ ਆ ਜੀ। ਇੱਕ ਨੰਬਰ ਹੋਰ ਜਿਹੜਾ ਕਹਿੰਦੇ ਜੀ।
ਹਾਂ, ਚੁਰਾਨਵੇਂ ਇੱਕ ਸੌ ਅਠੱਤਰ ਬੱਤੀ ਛੇ ਸੌ ਸੱਤ।
ਠੀਕ ਆ ਜੀ।
ਹਾਂਜੀ,
ਭਾਰ ਪੈਣ ਦੀ ਤੇ ਜੇ ਪਸ਼ੂ ਨਾ ਰਵੇ, ਪੂਰੀ ਫੁੱਲ ਗਾਰੰਟੀ ਹੈਗੀ।
ਹਾਂ ਹਾਂ ਹਾਂਜੀ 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 ਹਾਂ ਹਾਂ ਬਾਈ ਜੀ, ਉਹ ਵੀ ਰਹਿ ਜਾਂਦਾ ਹੈਗਾ।
ਅੱਛਾ, ਜੇ ਫਰਿਆਕ ਹੋਵੇ ਫਿਰ ਵੀ ਹੈ। ਅੱਛਾ।
ਠੀਕ ਆ ਜੀ।
ਹਾਂ, ਫਰਿਆਕ ਹੈ।
ਲੈ ਮਿੱਤਰੋ, ਬਾਬਾ ਲੈ ਕੇ ਆਇਆ ਦੋ ਮੱਝਾਂ ਤੇ ਸਾਰੀ ਆਪਾਂ ਜਾਣਕਾਰੀ ਲੈ ਕੇ ਦਵਾਂਗੇ। ਤੁਸੀਂ ਮਾੜਾ ਜਿਹਾ ਥਣ ਕੁਆਲਿਟੀ ਚੈੱਕ ਕਰ ਲਓ ਬਈ, ਚੱਡਾ ਲੇਵਾ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਨਾਮ ਆ ਬਾਬਾ ਜੀ ਆਪਣਾ?
ਦਰਸ਼ਨ ਸਿੰਘ।
ਦਰਸ਼ਨ ਸਿੰਘ ਜੀ। ਕਿਹੜਾ ਪਿੰਡ ਹੈ ਜੀ?
ਇਹ ਕੋਟੜਾ ਲੈ ਲਾ ਗਾਗਾ ਲੈ ਲਾ।
ਗਾਗਾ ਲਹਿਰਾ ਜੀ।
ਹਾਂ, ਲਵੇ ਕੋਟੜਾ ਹੈ ਕੋਲ ਦਾ।
ਠੀਕ ਆ ਜੀ, ਠੀਕ ਆ। ਕਿੰਨੇ ਸੂਏ ਜੀ ਇਹ?
ਇਹ ਚੀ- ਇਹ ਤੀਜੇ।
ਆਹਾ, ਤੀਜੇ। ਕੈ ਦਿਨ ਹੋ ਗਏ ਸੂਈ ਨੂੰ ਜੀ ਨੂੰ?
ਇਹਨੂੰ ਹੋ ਗਿਆ ਹੋਊਗਾ ਮਹੀਨਾ, ਮਹੀਨਾ ਸਵਾ ਮਹੀਨਾ ਹੋ ਗਿਆ।
ਸਵਾ ਮਹੀਨਾ ਜੀ। ਮਗਰ ਜੀ ਇਹਦੇ ਕੀ ਆ?
ਕੱਚੀ।
ਮਗਰ ਕੱਟੀ ਹੈਗੀ। ਠੀਕ ਆ। ਦੁੱਧ ਕਿੰਨਾ ਜੀ ਇਸ ਟਾਈਮ ਦੇ ਹਲੇ?
ਤੇ ਦਸ ਲੀਟਰ।
ਦਸ ਲੀਟਰ। ਠੀਕ ਆ। ਚਵਾਈ ਚਬੂਈ ਕਿਵੇਂ ਆ ਜੀ ਬਾਬਾ ਜੀ ਇਹਦੀ?
ਬਾਈ ਫੁੱਲ ਜਮਾ ਜਹੀ ਦਾ ਹੈ ਜਮਾ ਮਹਾ ਫੁੱਲ ਓਕੇ।
ਵਧੀਆ ਗੀ। ਚਵਾਈ ਚਬੂਈ ਓਕੇ ਜਮਾ? ਠੀਕ ਹੈ। ਮੁੱਲ ਕਿੰਨਾ ਕਰਦੇ ਜੀ ਇਹਦਾ?
ਮੁੱਲ ਦੇਖੋ ਆਪਾਂ ਨੂੰ ਟਮਾਟਰ ਮਾਰੇ ਮਤਲਬ ਪਚਾਸੀ ਹਜ਼ਾਰ ਮੁੱਲ ਕਰ।
ਠੀਕ ਆ, ਆਉਣ ਵਾਲਾ ਪਚਾਸੀ ਆ। ਠੀਕ ਆ, ਠੀਕ ਆ ਜੀ, ਠੀਕ ਆ।
ਲੈਣ ਦੇਣੇ ਕਿਆ ਬਾਈ।
ਨਹੀਂ ਗੱਲ ਠੀਕ ਆ ਜੀ। ਤੇ ਇਹਦੀ ਜੀ ਕੀ ਡਿਟੇਲ ਆ ਗਈ? ਇਹਨੂੰ ਖੋਲੀ ਬਾਈ ਮਾੜਾ ਜਿਹਾ। ਸਿੰਗ ਕੁਆਲਿਟੀ ਚੈੱਕ ਕਰ ਲਓ ਬਾਈ। ਬਾਕੀ ਤੁਹਾਨੂੰ ਥਣ ਚੱਡਾ ਦਿਖਾਉਂਦੇ ਹੈਗੇ।
ਕੜਾ ਕਰ ਲਈ ਕੱਢ ਗਈ।
ਉਹ ਚ ਆਵਾਜ਼ ਆਂਦੀ ਆ।
ਹਾਂ।
ਹਾਂ। ਮਗਰ ਚੱਡਾ ਕਰ ਗਈ ਕਿ ਮੈਂ ਮੈਂ ਤਾਂ ਦੋ ਲੱਖ ਦੀ
ਇਹਦੀ ਕੀ ਡਿਟੇਲ ਆ ਜੀ? ਕਿੰਨੇ ਸੂਏ ਜੀ ਇਹ?
ਇਹ ਪਹਿਲੇ ਹੈ।
ਪਹਿਲੇ ਸੂਏ, ਠੀਕ ਹੈ।
ਹਾਂ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ ਇਹਨੂੰ?
ਇਹਨੂੰ ਹੋ ਗਏ ਉਹਨੇ ਪੰਦਰਾਂ ਦਿਨ।
ਪੰਦਰਾਂ ਦਿਨ ਹੋ ਗਏ। ਦੁੱਧ ਕਿੰਨਾ ਜੀ ਇਸ ਟਾਈਮ ਥੱਲੇ?
ਇਹ ਗਿਆਰਾਂ ਲੀਟਰ।
ਗਿਆਰਾਂ ਲੀਟਰ, ਠੀਕ ਆ। ਇਹ ਚਬਾਈ ਚਬੂਈ ਚ ਕਿਵੇਂ ਆ ਜੀ?
ਫੁੱਲ ਜਮਾ।
ਓਕੇ ਜਮਾ।
ਹੂੰ।
ਇਹਦਾ ਮੁੱਲ ਕਿੰਨਾ ਕਰਦੇ ਹੋ ਜੀ?
ਇਹਦਾ ਇੱਕ ਪੰਦਰਾਂ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ। ਹਾਂ ਨਾਲ ਆ?
ਹੈਂ?
ਹਾਂ ਨਾਲ ਆ ਵੀ ਇੰਨੇ ਚ ਦੇਣੀ ਆਪਾਂ ਨੇ।
ਹਾਂ, ਘੱਟ ਘੱਟ ਪੰਜ ਪੰਜ ਸੱਤ ਘੱਟ ਵੱਧ ਵੀ ਹੋ ਜਾਂਦਾ ਕੰਮ।
ਠੀਕ ਹੈ ਜੀ, ਠੀਕ ਆ। ਤਾਂ ਮਤਲਬ ਥੋੜਾ ਘਣਾ ਬਾਬਾ ਕਹਿੰਦਾ ਮਾਨਤਾਨ ਹੋ ਜਾਊਗਾ, ਬਾਹਲਾ ਨਹੀਂ ਹੁੰਦਾ ਹੈਗਾ ਵੀ ਬਾਹਲਾ ਫਰਕ ਨਹੀਂ ਰੱਖਿਆ ਹੈਗਾ ਗੱਲ 'ਚ। ਠੀਕ। ਚਬਾਈ ਚਬੂਈ ਦੀ ਗਾਰੰਟੀ ਹੈ ਬਾਬੇ ਦੀ।
ਗਰੰਟੀ ਘਰੇ ਘਰ- ਹਾਂ, ਭਾਵੇਂ ਘਰੇ ਜਾ ਕੇ ਚੋ ਲਿਓ, ਅਸੀਂ ਕੋਈ ਚੱਕਰ
ਜਿੰਨਾ ਦੁੱਧ ਕਹਤਾ ਉਨਾ ਹੀ ਦੁੱਧ ਨਿਕਲੂਗਾ। ਹਾਂ, ਘਰੇ ਬਈ ਦੋ ਡੰਗ ਭਾਵੇਂ ਚੋਲੋ, ਕੋਈ ਚੱਕਰ ਨਹੀਂ। ਠੀਕ ਹੈ ਬਾਬਾ ਜੀ।
ਨਹੀਂ।
ਲੈ ਮਿੱਤਰੋ, ਤੁਹਾਨੂੰ ਝੋਟੀ ਦਿਖਾਉਣ ਲੱਗਿਆਂਗੇ ਬਈ, ਬਾਹਲੀ ਟੌਪ ਦੀ ਝੋਟੀ ਹੈਗੀ ਤੇ ਘਰ ਦੀ ਝੋਟੀ ਹੈਗੀ। ਸਾਰੀ ਡਿਟੇਲ ਤੁਹਾਨੂੰ ਪੁੱਛ ਕੇ ਦੱਸਾਂਗੇ ਬਈ ਆਪਾਂ। ਥਾਣ ਕੁਆਲਿਟੀ ਚੈੱਕ ਕਰ ਲਓ ਬਈ, ਪੂਰਾ ਵਧੀਆ ਚੱਡਾ ਲੱਗਿਆ ਹੋਇਆ, ਲੇਵਾ ਲੱਗਿਆ ਹੋਇਆ। ਬੰਨ ਦੇ ਬਈ, ਬੰਨ ਦੇ, ਕੋਈ ਨਾ। ਪੂਰੀ ਸ਼ਕੀਨ ਝੋਟੀ ਆ ਬਾਈ। ਤੇ ਕਿੰਨੇ ਸੂਏ ਬਾਈ ਇਹ?
ਪਹਿਲਾ ਸੂਆ ਵੀਰੇ।
ਪਹਿਲਾ ਸੂਆ ਸੂਈ ਹੋਈ ਆ।
ਹਾਂਜੀ, ਦੂਜੀ ਝੋਟੀ ਆ।
ਦੂਜੇ ਦੂਜੀ ਸੂਈ ਹੋਈ ਹੈ ਕਿ ਪਹਿਲਾ?
ਪਹਿਲਾ ਸੂਆ, ਢਾਈ ਸਾਲਾਂ ਦੀ ਝੋਟੀ।
ਢਾਈ ਸਾਲ ਦੀ, ਦੋ ਦਾ ਹੁੰਦਾ।
ਦੋ ਦੰਦ।
ਠੀਕ ਆ, ਠੀਕ ਹੈ, ਠੀਕ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਹੋ ਗਈ ਬਾਈ ਸਤਾਰਾਂ ਦਾ।
ਸਤਾਰਾਂ ਦਿਨ। ਮਗਰ ਬਾਈ ਇਹਦੇ ਕੀ ਆ?
ਕੱਟਾ।
ਮਗਰ ਇਹਦੇ ਮਿੱਤਰੋ ਕੱਟਾ ਹੈਗਾ। ਤੇ ਦੁੱਧ ਕਿੰਨਾ ਬਈ ਇਸ ਟਾਈਮ ਇਹਦਾ?
ਦੋ ਦੰਦ ਲੀਟਰ ਵੀਰੇ।
ਦਸ ਲੀਟਰ ਆ। ਲੈ ਮਿੱਤਰੋ, ਅੱਗੇ ਜਾ ਕੇ ਬਈ ਬਹੁਤ ਵੱਡੀ ਮੈਂ ਸਮਾਨਾਗਾ। ਇਹ ਤਾਂ ਪਹਿਲੇ ਸੂਏ ਦਸ ਲੀਟਰ ਦੁੱਧ ਦਿੱਤਾਗਾ। ਤੇ ਮੁੱਲ ਕਿੰਨਾ ਕਰਦਾ ਬਈ ਇਹਦਾ?
ਇੱਕ ਪੰਜ।
ਇੱਕ ਲੱਖ ਪੰਜ ਹਜ਼ਾਰ ਰੁਪਇਆ ਬਈ ਮੁੱਲ ਕਰਦਾਗਾ। ਤੇ ਚਵਾਈ ਚਬੂਈ ਦੀ ਕਿਵੇਂ ਬਈ?
ਬਿਲਕੁਲ।
ਭਾਵੇਂ ਜਵਾਕ ਚੋਈ ਜਾਣ।
ਕੋਈ ਮਰਜ਼ੀ ਜਿਹੜਾ ਛੋਟਾ ਬੱਚਾ ਇਹ ਵਿੱਚੋਂ।
ਠੀਕ, ਇਹ ਚਾਹੁੰਦਾਗਾ। ਠੀਕ ਆ। ਪਿੰਡ ਕਿਹੜਾ ਦੱਸਿਆ ਜੀ?
ਕਮਾਲ ਵੀਰੇ।
ਕਮਾਲ, ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ, ਠੀਕ ਆ ਜੀ।